ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ।
ਪਹਿਲਾਂ ਪਹਿਲਾਂ ਭਾਈ ਦੁੱਲੇ ਨੂੰ ਵਧਾਈਆਂ।
ਤੁਹਾਨੂੰ ਵੀ ਬਹੁਤ ਬਹੁਤ ਜੀ
ਵਧਾਈਆਂ ਬਾਈ।
ਆ ਦੇਖ,
ਵਧਾਈਆਂ ਬਾਈ ਜੀ। ਤੁਹਾਨੂੰ ਵੀ ਬਹੁਤ ਬਹੁਤ ਬਾਈ।
ਸਤਿ ਸ੍ਰੀ ਅਕਾਲ ਜੀ।
ਤੁਹਾਨੂੰ ਵੀ ਵਧਾਈਆਂ ਬਾਈ ਨਵੇਂ ਉਹਦੀਆਂ ਕੰਦੇ ਦੀਆਂ ਵਧਾਈਆਂ ਵਧਾਈਆਂ
ਇਹ ਵੀ ਗੱਲ ਆ। ਵਧਾਈਆਂ ਜੀ, ਵਧਾਈਆਂ, ਵਧਾਈਆਂ ਭਾਈ।
ਮੈਂ ਦੁੱਲੇ ਨੂੰ ਦਿਖਾ ਦਈਏ।
ਦੁੱਲੇ ਨੂੰ ਲਿਆਏ ਦਿਖਾ ਹੁਣ ਦੇਖ ਭਾਈ, ਸਭ ਲੋਟ ਹੈ।
ਵਧਾਈਆਂ। ਲੋਟੇ ਲੋਟਾ ਤੁਸੀਂ ਕਿਤੇ ਮਾੜਾ ਸੌਦਾ ਮਾਰਦੇ ਯਾਰ।
ਆ
ਓ ਕਦੇ ਮਾੜਾ ਸੌਦਾ ਮਾਰਿਆ ਤੱਕ ਤੁਸੀਂ ਕਦੇ
ਤੇ ਮਰਜੀ ਦੀ ਸਾਈਡ ਹੈਡਿੰਗ ਜੀ ਕਰਦੇ ਹੋ। ਇਹ
ਸੈਟਿੰਗ ਕਰ ਦੂੰਗੇ,
ਬਸ ਨਟ ਪੈਣੇ ਦੋ ਦਿਨ ਨਾ।
ਸੈਟਿੰਗ ਹੀ ਹੋਣੀ ਥੋੜੀ ਜਿਹੀ ਨਟ ਲਿਆ ਕੇ।
ਨਟ ਬੈਲਟ ਜਿਹੜੇ ਹੈਗੇ ਆ, ਢਿੱਲੇ
ਕਰ ਦੂੰਗੇ ਜਿਹੜੇ ਨਟ ਢਿੱਲੇ ਮਿੱਸੇ ਕਰ ਦੂੰਗੇ।
ਹੋਰ ਕਿਆ, ਜਿਹੜਾ ਨਟ ਲਿਆਉਣੇ ਉਹ ਤਾਂ ਕਹਿੰਦਾ ਮੈਂ ਲੈ ਗਈ ਮੇਰੇ ਤੇ, ਮੈਂ ਕਹਿੰਦਾ ਲਿਆ ਕੇ ਰੱਖ ਲੈਂਦਾ।
ਮੱਸੇ ਆ ਜਿਹੜੇ ਪੈਣੇ ਪੁਣੇ ਆ, ਉਹ ਸਾਰੇ ਪਾ ਦਈਏ ਆਪਣੇ ਹੁਣ।
ਹੋਰ ਕਿਆ,
ਠੀਕ ਨੀ ਗੱਲ?
ਓ
ਬਿਲਕੁਲ ਬਿਲਕੁਲ ਬਾਈ।
ਦੁੱਲੇ ਕਾ ਵਾਸਤੇ ਹੁੰਦਾ ਇਹ?
ਕਿਹੜਾ ਇਹ ਹੋਣੀ ਆ ਮਾੜੀ ਮੋਟੀ ਸੈਟਿੰਗ ਦੀ ਹੋਊਗੀ ਕਾਸੇ ਦੀ।
ਜਿਹੜੀ ਆ ਪੱਤੀ ਹੁੰਦੀ ਆ,
ਇਹ ਦਵੱਲੇ ਆ ਇਹ, ਹਨਾ?
ਜਾਂ ਲੌਕ ਨਾ ਲੱਗਦਾ ਹੋਵੇ ਘੁੰਮ ਕੇ ਦੂਜੀ ਸਾਈਡ ਨੂੰ,
ਸ਼ਾਇਦ ਨਹੀਂ,
ਜੇ ਪਲਟੀ ਮਾਰਦੇ ਆ ਇਹ।
ਉੱਧਰ ਵੀ ਹੈ ਇਹ, ਉੱਧਰ ਵੀ ਹੈ ਇਹ।
ਲਓ ਵੀ ਹੁਣ ਬਾਈ।
ਲੌਕ ਹੀ ਹੋਊਗਾ ਨਾ,
ਹੂੰ
ਉਹ ਤਾਂ ਹੋਊਗਾ ਇਹ।
ਜਾਂ ਘੁੰਮਦਾ।
ਲਓ ਲਓ ਹੋਣਾ ਇਹ।
ਉਹਦੇ ਵਿੱਚ ਲੌਕ ਹੋਊਗਾ।
ਉਹ ਆਹ ਹੋਰ ਭੱਜ ਲਾਉਣਾ ਇੱਥੇ ਆ, ਦਿਖਾ ਦਿੱਤਾ ਟੱਕ ਜਿਹਾ ਚ ਫਸ ਜਾਣਾ
ਆਹ ਵਾਰ ਫਾਦਾ ਜਿਹੜਾ ਕੱਟ ਗਿਆ।
ਆਹ ਸਾਈਡ ਚੱਲੀ ਵੀ, ਉਹ ਸਾਈਡ ਐ ਪਈ ਆ।
ਆ ਟੱਕ। ਹੂੰ ਉਹ ਟੱਕ ਇਹ ਚ ਫਾਦਾ ਹੁਣ ਟੱਕਾ ਦਿੱਤਾ ਵਾ, ਇਹ ਚ ਫਾਦਾ ਹੋਣਾ ਲਓ ਇੱਧਰ ਸਾਈਡ ਫਾਦਾ ਹੋਣਾ, ਇੱਧਰ ਘੁੰਮ ਕੇ ਫਸ ਜਾਣਾ ਹੋਣਾ।
ਹੂੰ
ਹੂੰ
ਹੁਣ ਇੱਧਰ ਆਇਆ ਵਾ ਨਾ, ਜੇ ਪਰਲੀ ਸਾਈਡ ਜਾਣਾ ਫਿਰ ਹੋ ਜਾਂਦਾ ਹੁਣ ਇੱਕ ਸਾਈਡ ਫਾਦਾ ਹੋਣਾ ਇਹ ਲੋਕ।
ਹੂੰ ਯਾਰ ਇੱਕ ਇੱਕ ਘੁੰਮਦੇ ਐ ਘੁੰਮਣਾ ਉਹਨੇ ਵਿੱਚ ਫੜ ਜਾਣਾ ਉਹਦਾ।
ਦੋ ਵਾਲੀ ਆ ਇਹ।
ਇਹ ਪਤਾ ਕਿਆ ਹੈ, ਜੇ ਲੌਕ ਕਰਨਾ ਤਾਂ ਹੈ। ਹੁਣ ਲੌਕ ਤੇ ਥੱਲੇ ਕਰਿਆ ਵਾ, ਇਹਦੇ ਨਾਲ ਘੁੰਮ ਕੇ ਨਾ ਉੱਪਰ ਆ ਜਾਂਦਾ ਲੌਕ, ਘੁੰਮਦਾ ਹੈ ਜਗਾੜਾ ਦੇ।
ਹੂੰ
ਇਹ ਜੇ ਘੁਮਾਉਣਾ ਇਹਨੇ ਇੱਥੇ ਆ ਜਾਣਾ ਲੌਕ ਨੇ, ਜੇ ਫਸਾਉਣਾ ਦਾ ਮਤਲਬ ਫਸਾ ਸਕਦੇ ਕਹਿਣ ਦਾ ਭਾਵ ਆਪਾਂ ਇਹ ਤਾਂ ਹੋਣਾ।
ਠੀਕ ਹੈ।
ਜੇ ਲੌਕ ਕਰਨਾ ਵੀ ਨਹੀਂ ਘੁਮਾਉਣੇ ਤਾਂ ਹੈ।
ਹੂੰ
ਇਹ ਬੰਦਾ ਹੋਊਗਾ ਆਪਣੇ ਹਿੱਲੀ ਜਾਂਦਾ ਨਾ ਐ ਕਰਕੇ, ਉਹਦੇ ਕਰਕੇ ਦਿੱਤਾ ਹੋਣਾ ਹੈ।
ਕਰ ਰੱਖੜੀ ਤੇ ਕੋਈ ਇਹਨੂੰ
ਜਦ ਮਰਜ਼ੀ ਦਿਓ ਯਾਰ, ਤੁਹਾਡੇ ਦੇ ਜਵਾਬ ਬਾਈ
ਹੁਣ ਲੈ ਜਾ ਫਿਰ। ਤੂੰ ਵਿਹਲਾ,
ਲੈ ਯਾਰ।
ਲੈ
ਤੂੰ ਅਸਗਾਤ ਵਿਹਲਾ,
ਇਹ ਨਟ ਨਟ ਲਿਆਓ ਆਪਣੇ ਜਿਹੜੇ ਪਾਣੇ ਆ ਡਿੱਗੀ ਵਾਲੇ
ਜਦੇ ਬਾਹਰ ਨੂੰ ਪਾਉਣੀ ਲੱਗਣਾ
ਇਹ ਪੰਜ ਮਿੰਟ ਲੱਗਣੇ ਨਟੇ ਨਟ ਪੈਣੇ ਬਸ
ਨਟੇ ਖੋਲਣੇ ਆ, ਨਟ ਵੱਢ ਦੇਣੇ, ਵੱਢ ਕੇ ਨਵੇਂ ਪਾਣੇ ਸਾਨੂੰ ਕਿਆ ਮਿੰਟ ਦੋ ਦਾ ਕੰਮ ਆ।
ਨਹੀਂ ਬਾਹਰ ਬਸ ਨਾਟ ਲੈ ਆਈ ਪਹਿਲਾਂ ਉਹਦੇ ਬਸ।
ਆਪਾਂ ਕਿਹੜੇ ਖੋਲਣੇ ਆ, ਕੋਈ ਵੱਢ ਦੇਣੇ ਸਾਲੇ ਕਿ ਨਹੀਂ, ਵੱਢ ਕੇ ਨਾਲ ਦੀ ਨਾਲੇ ਨਵੇਂ।
ਵੱਢ ਕੇ ਜਦੇ ਨਵੇਂ ਨਾਲ ਦੀ ਨਾਲੇ।
ਖੇਤ ਵੀ ਨਹੀਂ ਵਿਹਲਾ ਕੋਈ, ਨੀਚੇ ਚੱਕ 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 ਕਰ ਲੈਂਦੇ ਇਹਨੂੰ। ਉਹ
ਕਿਹੜੇ ਖੇਤ ਚੈੱਕ ਕਰਨਾ ਹੁਣ ਮੈਂ
ਆਈ ਬਾਦ ਆਈ ਆ ਜੀਰੀ ਜੀ ਕਰ ਦੋ ਥੱਲੇ।
ਆਹ ਦੇਖ ਲੈ।
ਹਾਂ ਕਰਦੇ ਜਿਹੜੀ ਆ ਦੁੱਲੇ ਨੇ ਘਮਾਏ ਤੇ ਦੇਖ ਲੈ ਟਰੈਕਟਰ ਨੂੰ ਚੱਲਿਆ ਮੁੜ ਕੇ ਜਾਂਦੇ ਹੀ ਫਸ ਗਿਆ।
ਹੋਰ ਹੋਰ ਕਾਲੇ ਨੂੰ ਪੁੱਛ ਕੇ ਦੇ ਜੀ ਕਿਆ ਹਾਲ ਹੋਇਆ।
ਕਾਲਾ ਕਹਿੰਦਾ ਸਾਰੇ ਸੀਜ਼ਨ।
ਕਾਲਾ ਕਹਿੰਦਾ ਬਾਈ ਟਰੈਕਟਰ ਇੰਨਾ ਲੰਘ ਗਿਆ, ਕਹਿੰਦਾ ਥੱਲੇ, ਕਹਿੰਦਾ ਬਾਲ, ਕਹਿੰਦਾ ਇੰਨਾ ਜ਼ੋਰ ਲੱਗ ਗਿਆ ਨਾ, ਕਹਿੰਦਾ ਪੂਰੇ ਖੇਤਾਂ 'ਚ ਨੀ ਲੱਗਿਆ, ਕਹਿੰਦਾ ਮੇਰੇ ਕਹਿੰਦਾ ਇੰਨਾ ਜ਼ੋਰ ਲੱਗਿਆ ਟਰੈਕਟਰ ਦਾ ਮੇਰਾ। ਪਲਟਾਵੇਂ ਵੱਜੇ ਹੋਏ ਤੇ ਫਿਰ ਉਹਦੇ ਕਰਕੇ ਹੋ ਗਿਆ ਨਾ, ਤਾਂ ਹੀ ਤਾਂ ਉਹ ਲੱਗਦਾ ਪੂਰਾ ਜ਼ੋਰ।
ਅਸਲ ਵਿੱਚ ਜੈਕ ਬਣ ਗਏ ਦੁੱਲੇ, ਪਤਾ ਕਿਆ ਚੱਕਰ ਹੈ? ਅੱਗੇ ਹੁੰਦੀ ਸੀ ਬਣਦਾ ਨਹੀਂ ਭਾਈ, ਜੈਕ ਨਹੀਂ ਦੇ ਬਣਦਾ।
ਹਾਂਜੀ ਹਾਂ
ਹੁਣ ਰੂਟਾਵੀਟਰ ਦੀ ਪੱਤੀ ਉਹ ਵੀ ਪ੍ਰੈਸ ਕਰਦੀ ਹੈ, ਕਰਦੀ ਨਹੀਂ ਕਰਦੀ?
ਹਾਂ
ਸੁਪਰ ਸੀਡਰ ਦੀ ਪੱਤੀ ਉਹ ਵੀ ਪ੍ਰੈਸ ਕਰਦੀ ਹੈ।
ਕੋਈ ਬਰਸ਼ ਕਰਦੀ
ਹੁਣ ਤਾਂ ਇਹੀ ਬਾੜ ਦੀ ਧਰਤੀ ਦਾ ਫਿਰ ਹੈ ਕਿ ਨਹੀਂ?
ਇਹੀ ਪਾੜ ਦੇ ਬਾਈ,
ਤਾਂ ਹੀ ਧਰਤੀ ਪਾਣੀ ਨੀ ਜਾਂਦਾ, ਸੇਮਾ ਤਾਂ ਹੀ ਨਹੀਂ ਚੜਦੀਆਂ।
ਤਾਂ ਹੀ ਜਾਂਦਾ
ਹੁਣ ਜੀ ਪਾਣੀ ਉੱਪਰ ਉੱਪਰ ਘੁੰਮੀ ਜਾਂਦਾ ਵਾ, ਚਾਰ ਉਂਗਲ ਦੇ ਉੱਪਰ ਉੱਪਰ ਕਿਤੇ ਗਾਹਾਂ ਗਾਹਾਂ ਲੱਗ ਜਾਂਦਾ ਬਸ। ਅੱਗੇ ਸਾਰਾ ਧਰਤੀ ਨੂੰ ਜਾਂਦਾ ਵਾ, ਬਾ ਉੱਪਰ ਉੱਪਰ ਘੁੰਮੀ ਜਾਂਦਾ ਬਸ ਹੁਣ, ਹੈ ਕਿ ਨਹੀਂ?
ਉਹ ਲਿਪ ਜੀ ਤੈ ਜੀ ਬਣਾ ਲੈਂਦਾ, ਉੱਪਰ ਉੱਪਰ ਘੁੰਮੀ ਜਾਂਦਾ ਪਾਣੀ, ਉਹੀ ਗੱਲ ਆ। ਇੱਕ ਤਰ੍ਹਾਂ ਲਿਪੇ ਹੁੰਦਾ, ਜਿਹੜਾ ਆਪਾਂ ਲਿਪ ਦਿੰਦੇ ਲੇਪ ਕਰਦੇ ਉਹ ਚੀਜ਼ ਹੁੰਦੀ ਆ, ਥੱਲੇ ਆਪੇ ਨਹੀਂ ਪਾਣੀ ਹੋ ਜਾਂਦਾ ਹੁਣ।
ਬਸ ਹੋਰ
ਜੀ ਸਾਨੂੰ ਨਹੀਂ ਤਾਂ ਜੀ ਪਤਾ।
ਵਾਹ ਜੀ ਵਾਹ।
ਚੱਲ ਹੁਣ ਜਵੀ ਜੁਬੀ ਲੱਦੀਏ।
ਔਰ ਕਰੀ ਅੰਦਰ ਸੰਦਾ ਅੱਜ ਸਾਰਾ ਹੀ।
ਅੱਜ ਬਾੜੀਆ ਵੀ ਮੁੱਕਣਾ ਹੀ ਯਾਰ, ਤਵੀਆਂ ਬਾਹਰ ਖੜੀਆਂ, ਉਹ ਸਾਰਾ ਉੱਥੇ ਬਾੜ
ਹੋਰ ਕਿ ਅੰਦਰ ਲਾ ਤੇ ਜਰ ਲਾ ਲਈ ਆ ਤਵੀਆਂ ਨੂੰ ਜਰ ਲੱਗੀ ਤੁਹਾਡੇ ਨਾਲ।
ਉਹ ਨਹੀਂ ਉਹ ਉੱਥੇ ਸਾਈਡ ਲਾ ਦੇਣਾ।
ਦੇਣੇ ਖੁੰਝੇ 'ਚ ਖਾਲੀ ਜਿਹਾ ਕਰਕੇ ਝਾੜੂ ਜਿਹਾ ਮਾਰ ਕੇ ਚੱਲ।
ਸਾਈਡ ਪਰ ਲਾ ਲਓ, ਹੁਣ ਤੁਹਾਡਾ ਬੱਚ- ਮੁੱਕਿਆ ਬਦਾ ਬਾਹ ਬਾਈ ਸਾਹਿਬ।
ਉਹ ਮਾਂ ਦੁੱਲੇ ਨੂੰ ਦਿਖਾ ਲਿਆ ਵਾ ਯਾਰ, ਆਪਣੇ ਬੰਦਿਆਂ ਨੂੰ ਜ਼ਰੂਰੀ ਹੈ ਚੀਜ਼ ਦਿਖਾਉਣੀ।
ਹੋਰ
ਛੱਡ ਹੋਰ ਖੋਲ ਥੋੜਾ ਜਿਹਾ ਹੋਰ ਪਾ ਲਓ ਯਾਰ, ਹੋ ਸੰਦਾ ਖੜ ਜੇ ਕਰੋ ਖੁੱਲਾ ਡੁੱਲਾ ਕਿ ਨਹੀਂ?
ਪੂਰੇ ਪਾ ਦੇ ਦੇਖਦੇ ਆ।
ਛੱਡ ਕਿੰਨਾ ਕੁ ਬਣਾਈ ਜਾਈਏ, ਇੱਕ ਛੱਡ, ਦੋ ਛੱਡ, ਤਿੰਨ ਛੱਡ।
ਇੱਕ ਚੀਜ਼ ਤਾਂ ਟਰਾਲਾ ਕਿੱਥੇ ਆ? ਟਰਾਲਾ ਕਿੱਥੇ ਲਾਇਆ ਵਾ?
ਆਉਣਾ ਬਣ ਕੇ ਹਲੇ।
ਹੋ
ਅੱਛਾ, ਦੂਆ ਤੂੰ ਦੇਤਾ ਚੋ ਉਹਦਾ ਵੀ ਤੰਗੀ ਹੁਣ ਵੀ ਕਿੱਥੇ ਲੈ ਕੇ ਦੂੰਗਾ
ਹੂੰ ਟਰਾਲਾ ਟਰਾਲਾ ਆਉਣਾ ਬਣ ਕੇ।
ਕਾਹਨੂੰ ਟਰੇਲੇ ਕਰਕੇ ਤਾਂ ਖੜੇ ਯਾਰ, ਟਰੇਲਾ ਆ ਗਿਆ ਫਿਰ ਕਿੱਥੇ ਬਣਨੇ ਉਰੇ?
ਟਰਾਲੇ ਨੂੰ? ਤਾਂ ਹੀ ਮੈਂ ਕਹਿੰਦਾ ਸ਼ੈੱਡ
ਤੂੰ ਐਂ ਕਰ,
ਵਧਾਉਣਾ ਪੈਣਾ।
ਵਧਾਓ ਇਹਨੂੰ ਫਿਰ।
ਹੈਲੋ, ਪੁਰਾਣੀਆਂ ਚੈਨ ਕੁੱਪੀਆਂ ਤੋਂ ਆ ਕੇ ਲਿਆ ਦੋ ਚਾਰ, ਬਾਕੀ ਦਾ ਹਾਲ ਹੋਲ ਤੁਹਾਡਾ ਹੈ, ਚੈਨ
ਚੱਕ ਕੇ ਇੱਧਰ ਤੋਂ ਕਰਤੇ
ਉੱਪਰ ਟੰਗ
ਕੁੱਪੀ ਪਾ ਕੇ ਟੰਗਿਆ ਕਰਿਆ
ਉੱਪਰ ਚੱਕ
ਕੇ ਕਰਨੇ।
ਕਰਨੇ।
ਲੈ ਕੇ ਪਾਈਏ ਇੱਕ ਲਾਈਨ ਇੱਥੇ, ਚੱਕ ਕੇ ਇੱਧਰ ਤੋਂ ਕਰਦੇ ਕਰਨੇ ਸਾਰੇ।
ਆਹੋ,
ਛੋਟੇ ਮੋਟੇ ਸਾਨੂੰ ਉੱਪਰ ਟੰਗ ਦੇ।
ਹੋਰ ਕਿਆ, ਚੱਕ ਕੇ ਉੱਪਰ ਰੱਖ ਦੇ ਨਾਲ ਬੱਚੇ
ਹੋਰ ਕੀ
ਉਹ ਫਾਲੇ ਫੂਲੇ ਹਲ ਲੂਟ
ਦੇ ਕਰਨੇ।
ਸੁਹਾਗਾ ਜਿੰਦਾ।
ਰੂਟਾ ਮੀਟਰ
ਪੰਜ ਛੇ ਚੈਨ ਕੁੱਪੀਆਂ ਪਾ ਲੈ, ਚਾਰ ਪੰਜ ਟੰਗ ਦੇ ਕਰਨੇ ਉੱਪਰ ਪਾ ਕੇ।
ਜਿੰਦੇ ਜਿੰਦੇ ਰਾਹੀਂ ਸੁਹਾਗੇ ਸੁਗੇ ਸੁਹਾਗਾ ਜਿੰਦਾ
ਇਹ ਟੰਗ ਦੇ
ਚੱਲ ਆ ਯਾਰ ਅੰਦਰ।
ਹਲ।
ਆਈ
ਤਾਂ ਨਹੀਂ
ਛੱਡੇ ਹੁਣ ਆ ਕਰਕੇ ਕੂਲਰ ਜਾਂ ਬਾਪੂ ਲਾਗ ਨੂੰ ਰੱਖ ਲਾਪਰੀ ਲੈ ਕੇ ਸਮਾਨ ਚੱਕ ਲੈ ਗਿਆ।
ਤਵੇ ਖਰਾਬ ਹੁੰਦੇ, ਹੋਰ ਤਾਂ ਕੁਛ ਨਹੀਂ।
ਲਾਪਰੀ ਨੂੰ ਕਹਿਤਾ ਮੈਂ ਚੱਕ ਲਿਆ ਸਮਾਨ ਭਾਈ।
ਜਿਕਣਾ ਉਹ ਥੱਲੇ ਖੜੀਆਂ, ਹੁਣ ਜੰਗ ਪੈ ਗਈ, ਤਵਾ ਸਾਰਾ ਖਰਾਬ ਹੋ ਜਾਣਾ। ਉਹ ਗੱਲ ਨਹੀਂ
ਕਿਹੜਾ
ਕਹਿੰਦਾ ਇਹਦਾ ਲਾਵੇ ਬਾਹਰ ਤੱਕ
ਉਹ ਕੋ ਯਾਰ, ਉਹ ਲੈ ਕਰ ਕੋਈ
ਉਹ ਦੋਲੇ ਇਹਨੂੰ ਕਿੰਨੇ ਦੇ ਸੌਦਾ ਮੈਂ ਉਹ ਮੇਰੀ ਗੱਲ ਸੁਣ ਆ ਤਾਂ
ਉਹ ਮੈਂ ਤਾਂ ਸਕੰਜਨ ਦੇਖ ਕੇ ਰੋਂਦਾ, ਮੈਂ ਕਿਹਾ ਇੰਨੀ ਰੀਝ ਨਾਲ ਬਣਾਇਆ ਜੇ ਤਾਂ ਕਿਆ ਨਾਸ ਮਾਰਨ ਦੀ ਦਾ।
ਲੱਗਿਆ ਤਵੀਆਂ ਦਿਖਾ ਵੇਚਣ ਨੂੰ।
ਓਏ ਹੁਣ ਇਹ ਰੇਹ ਨੂੰ ਚੱਲਦਾ ਬਾਈ, ਧੋ ਦੇਣਾ ਹੁਣ।
ਦਿਖਾ ਦੇ ਯਾਰ।
ਹੁਣ ਰੇਹ ਕਿਹਦੇ ਇੱਧਰ ਨੂੰ ਕਦੇ
ਰੇਟ ਲਾਓ ਕਿੰਨੀ ਵੇਚਣੀ ਆ?
ਅੱਗੇ ਵੀ ਖੜਦਾ ਬਾਈ ਦੁੱਲੇ।
ਆ ਦਵਾਈ ਤੇਲ ਵਾਲੀ ਟੈਂਕੀ ਉਹਦੀ ਬਾਰੇ ਨਾਲ ਭਰੀ ਪਈ ਆ।
ਆ ਤਵੀਆਂ ਪਕਾਊ ਆ ਮਿਸਤਰੀ।
ਆ ਬਕਾਊਗਾ
ਆ ਤਵੀਆਂ ਪਕਾਊ ਹੈ।
ਹਾਂ,
ਅੱਠ ਸੱਤ ਦੀਆਂ ਏ।
ਸੱਤ ਸੱਤ ਹੈ ਸ਼ੀਸ਼ੇ ਵਾਲੀਆਂ।
ਸੱਤ ਸੱਤ ਦੇ ਲੈ ਲੈਣੇ ਲੋਕ ਯਾਰ।
ਹਾਂ,
ਆਹੋ ਦੇਖ ਲਈ ਐ ਸੂਈ ਹੋਏ ਵੇ ਐ ਤਹੀਂ ਤੁਸੀਂ ਉਹ ਕਰੇ ਤੇ।
ਕਿਆ ਰੇਟ ਲੈਣੇ ਆ?
ਠੀਕ ਆ, ਤਵੀਆਂ ਚੱਲਦੀਆਂ।
ਇਹ ਤੁਹਾਡੇ ਵਾਲੀਆਂ ਹੀ ਆ?
ਹਾਂ ਹਾਂ ਪਹਿਲੀਆਂ
ਹਾਂ, ਵਧੀਆ ਚੱਲਦੀਆਂ।
ਅੱਛਾ, ਜਦੀ ਵਿੱਚ ਹੀ ਨਹੀਂ ਖੜੀਆਂ ਇਹ, ਹੋਰ ਕਿਹੜੇ ਚਲਾਈਆਂ ਹੁਣ ਤੁਸੀਂ?
ਲੈ ਲੈ ਤਾਂ ਖੜੀ ਹੋਈ ਹੈ। ਚੱਲਦੀਆਂ ਬਾਈ ਬਹੁਤ ਵਧੀਆ ਹੈ,
ਸਾਡੇ ਵਾਲਿਆਂ ਦੀਆਂ ਇਹ ਤੇ ਵਾਲਿਆਂ ਦੀਆਂ ਲੈ ਜਾਂਦੇ ਇਹਨਾਂ ਦੀਆਂ।
ਬੜਾਂਗਾ ਬਹੁਤ ਕਰਦੀਆਂ।
ਵਿਕਣੀ ਆ ਤਾਂ ਸੱਤ ਸੱਤ ਦੀ ਵਿਕਣੀ।
ਹਾਂ ਹਾਂ, ਸੈੱਟ ਬਹੁਤ ਹੈ, ਸੈੱਟ ਬਹੁਤ ਹੈ, ਟਾਇਰ ਟੂਰ ਐਨ ਠੀਕ ਪਏ ਹੈ।
ਬੂਟੇ ਬੱਟੇ ਵਾਲੇ ਲੈ ਲੈਂਦੇ ਲੋਕ, ਬੂਟੇ ਬਹੁਤ ਲੂਟਾ ਯਾਰ।
ਐਂ ਅਸੀਂ ਪਾਉਂਦੇ ਇਹਨਾਂ ਨੂੰ,
ਵਿਕ ਜਾਣੇ, ਵਿਕ ਜਾਣੇ।
ਹਾਂ ਹਾਂ,
ਐਂ ਥੋੜ੍ਹੇ ਵੀ ਖੜੀਆਂ ਇਹ।
ਫੌੜ ਨਾਲ ਚੱਲੀ ਜਾਂਦੀਆਂ।
ਫੌੜ ਨਾਲ ਜਿਹੜੇ ਫੋੜ ਫੌੜ ਵਾਲੀ ਹੈ ਫਿਰ ਫੌੜ ਨੂੰ ਹੀ ਪਾ ਲੈਂਦੇ ਸੀ।
ਇਹਦੇ ਅੱਗੇ ਬਾਪੂ ਬਾਰਾਂ ਦਾ ਇਹਦਾ
ਆਹ ਵੀ ਗੱਲ ਠੀਕ ਆ।
ਗੱਗੇ ਦਾ ਬਾਪੂ ਵਾਇਆ ਹੁੰਦਾ ਹੈ।
ਚੱਲਦਾ ਰੱਖਣਾ ਚਾਹੀਦਾ ਸੰਦਾ, ਸੰਦਾ ਚੱਲਦਾ ਹੀ ਚਾਹੀਦਾ ਬਾਈ, ਕਿ ਨਹੀਂ?
ਹੋਰ
ਰੇਟ ਕਿੰਨੇ ਦੀਆਂ ਹੋਣਗੀਆਂ ਇਹ?
ਇਹਦਾ ਰੇਟ ਵੀ ਦੱਸ ਦੇ ਹੁਣ ਵਿੱਚ।
ਹੈ ਕਿਆ ਕਹਿ ਸਕਦੇ ਰੇਟ ਹੁਣ, ਕਿਆ ਪਤਾ ਕਿਆ ਮੰਗਦੇ ਬਾਈ ਇਹ।
ਰੇਟ ਤਾਂ ਦੇਖ ਲੈਂਦੇ ਆ।
ਮੰਗੋ,
ਕਿਆ ਭਾਰੀ ਬਣਾਈ ਉਹਨੇ, ਕਿਆ ਕਹਿੰਦੇ ਆ।
ਨਾ ਮੰਗਦਾ ਦੱਸ ਦੋ, ਬਾਕੀ ਮੰਗਦਾ ਦੱਸ ਦੋ ਭਾਈ, ਇੰਨਾ ਮੰਗਦੇ ਆ, ਬਾਕੀ ਮੌਕੇ ਦਾ ਮੌਕੇ ਤੇ ਕਰ ਲਾਂਗੇ।
ਤਾਂ ਉਹੀ ਗੱਲ ਆ।
ਕਿੰਨੇ ਕਿੰਨੇ ਚਾਹੀਦੀ ਸੀ ਕਿੰਨੇ ਦੱਸ ਦੇ ਮੇਰੇ ਕੰਨ 'ਚ, ਮੇਰੇ ਕੰਨ 'ਚ ਦੱਸ ਦੇ।
ਸਲਾਹ ਕਰ ਲਿਓ ਆਪਣੀ ਸਾਰੇ ਜਣੇ ਇਕੱਠੇ ਹੋ ਕੇ, ਕਿਆ ਦੀ ਦੇਣੀ ਆ।
ਸਾਂਝੀ ਹੈ ਨਾ, ਚੱਕਰ ਤਾਂ ਏ।
ਤੈਨੂੰ ਤਾਂ ਪਤਾ ਹੀ ਹੈ, ਤੁਸੀਂ ਤਾਂ ਪਕਾਉਂਦੇ ਰਹਿੰਦੇ ਆ।
ਉਹ ਸਾਂਝੀ ਚੀਜ਼ ਆ, ਆਪਣਾ ਸ- ਸਲਾਹ ਕਰ ਲਿਓ ਵੀ ਕਿੰਨੀ ਦੇਣੀ ਆ।
ਸਾਂਝੀ ਆ, ਅਗਲੇ ਨੂੰ ਵੀ ਪੁੱਛਣਾ ਪੈਣਾ।
ਹਾਂ
ਸਾਂਝੀ ਆ ਨਾ, ਸਾਂਝੀ ਕਰਕੇ ਫਿਰ
ਸਾਡੀ ਯਾਰ
ਹਾਂ,
ਸਲਾਹ ਕਰਕੇ ਵੀ ਤੁਸੀਂ ਇੱਥੇ ਰੇਟ ਕਹਿ ਦਿਓ, ਅਗਲਾ ਕਹਿੰਦਾ ਵੀ ਇਹ ਤਾਂ ਵੱਧ ਵੇਚਣੇ ਭਾਈ, ਹਨਾ, ਗੱਲ ਹੋਰ ਹੋ ਜਾਂਦੀ ਫਿਰ।
ਇੱਧਰ ਇਹਨਾਂ ਦੀ ਆ।
ਹਾਂ, ਉਹੀ ਤਾਂ ਪੰਗਾ ਹੈ।
ਆਪਣਾ ਬਹਿ ਕੇ ਰੇਟ ਕਰ ਲਓ ਵੀ ਆ ਇੰਨੇ ਤੱਕ ਦੇਣੀ ਆ ਭਾਈ ਅਸੀਂ, ਫੇਰ ਸੌਦਾ ਹੋ ਜਾਊਗਾ।
ਸਲਾਹ ਕਰਕੇ ਹੀ ਹੋਊਗਾ ਨਾ। ਉਹੀ ਗੱਲ ਆ। ਆ ਉਹੀ ਆ।
ਚਲੋ ਠੀਕ ਹੈ, ਨਹੀਂ ਪਕਾਊ ਹੈ ਹੁਣੇ।
ਤੂੰ ਕਹਿ ਦੇ ਮੈਂ ਇੱਧਰ ਬੰਦੇ ਫੋਨ ਕਰ ਲਾ ਅੱਜ ਮੈਂ ਵੀ ਹਾਂ ਦੋ ਭਾਈ, ਉਧਰ ਮੰਨਣਾ ਬੰਦੇ।
ਹਾਂ ਵੀ ਦੇ ਦੋ ਬਾਈ, ਉਹੀ ਗੱਲ ਆ।
ਚੱਲਦੀਆਂ ਸੋਹਣੀਆਂ ਤਵੀਆਂ।
ਜਾਂ ਆਪਣੇ ਇਕੱਲੇ ਦੀ ਹੁੰਦੀ ਆ ਫਿਰ ਬੰਦਾ ਕਹਿ ਦਿੰਦਾ ਹਨਾ, ਸਾਂਝੇ ਤਾਂ ਪੁੱਛਣਾ ਹੀ ਪੈਣਾ ਬਾਈ
ਚੱਲਦੀ ਤਾਂ ਪਤਾ ਸਾਨੂੰ ਸੋਹਣੀ ਚੱਲਦੀਆਂ।
ਹੂੰ।
ਵੀ ਆ ਵੇਚ ਦਈਏ ਭਾਈ, ਆਹ ਰੇਟ ਮਿਲਦਾ, ਆਹ ਰੇਟ ਵੇਚ ਦਈਏ, ਜਿੰਨਾ ਮਿਲੂਗਾ ਬਾਕੀ ਬਾਅਦ ਦੀ ਗੱਲ ਹੈ ਕਿ ਨਹੀਂ, ਮੰਗਣਾ ਤਾਂ ਪੈਣਾ ਇੱਕ ਰੇਟ।
ਹੋਰ ਕੀ। ਅਸੀਂ ਲਾਈਟ ਚਲਾ ਕੇ ਆਏ ਤੇ ਮੈਂ ਤੇਰਾ ਮੈਂ ਯਾਰ ਤੇਰਾ ਡੈਡੀ ਮੋਟਰ ਉਹ ਥੋੜੇ ਧਾਨਾਂ ਨੂੰ।
ਹੂੰ ਹੂੰ ਕੁਲਦੀਪ ਵਾਲੀ।
ਹਾਂ ਅੱਛਾ, ਮੈਂ ਕਹਿੰਦਾ ਮੋਟਰ ਵਾਲੀ ਲਾਈਟ ਨਾ ਠੀ ਗਈ, ਮੈਂ ਭਰ ਲਾ।
ਅੱਛਾ,
ਕਹਿੰਦਾ ਦਵਾਈ ਦੇਣੀ, ਮੈਂ ਦੇ ਲਾ।
ਆਟੋਮੈਟਿਕ ਲੈ ਜਾਂਦਾ।
ਐਟੋਮੈਟਿਕ ਲਾਇਆ ਭਾਈ ਉਹਨੂੰ ਮੁੜ ਕੇ ਪਟਾਕਾ ਪਿਆ ਹੋਇਆ ਇੱਧਰ ਨੂੰ,
ਅੱਜ ਆਈ ਨਹੀਂ ਲਾਈਟ, ਆਈ ਨਹੀਂ ਹੈ ਲਾਈਟ। ਅੱਛਾ ਅੱਛਾ।
ਮੰਡ ਚੱਲਦਾ ਮੰਡ ਮੰਡ ਚੱਲਦਾ ਹੋਣਾ।
ਪਟਾਕਾ ਪਿਆ ਇੱਧਰ। ਹਾਂ ਮੰਡ ਤਾਂ ਕਿੱਥੇ ਮੰਡ ਵੀ ਕਹਿੰਦੇ ਨੱਠ ਗਈਆਂ ਨਾ।
ਮੰਡ ਤਾਂ ਰਾਤ ਨੂੰ ਹੋਣੀ ਸਾਢੇ ਨੌ ਵਜੇ ਮੈਨੂੰ ਲੱਗਦਾ।
ਦੁਪਹਿਰੇ ਬਾਰਾਂ ਵਜੇ ਹੈ ਨਹੀਂ ਮੰਡੀ ਚ।
ਹੈ ਨਹੀਂ, ਫਿਰ ਰਾਤ ਨੂੰ ਆਊਗੀ।
ਅੱਜ ਲਾਈਟ ਹੈ ਨਹੀਂ, ਸਾਰੇ ਪਾਸੇ ਨਹੀਂ ਹੈਗੀ।
ਚੱਲੀਏ ਫਿਰ।
ਚਲੋ ਜੀ,
ਕਿੱਥੇ ਜਾਣਾ ਤੁਸੀਂ?
ਛੱਡਿਆ ਮੈਨੂੰ।
ਛੱਡਿਆ ਛੱਡਿਆ ਫਿਰ ਲੱਗੀ ਸਮਾਨ।
ਚੱਲ ਸਮਾਨ ਜਿਹਾ ਢੋਈਏ ਫਿਰ।
ਤੇ ਫਿਰ ਜਾਓ ਦੌੜ ਕੇ
ਕੱਖ ਵੀ ਵੱਢ ਕੇ ਲਿਆਉਣੇ ਆ ਜਾਂ ਯਾਰ।
ਕੱਖ ਵੱਢਣੇ।
ਹਾਂ।
ਚੱਲੇ ਫਿਰ, ਕਰ ਦਿੰਦੇ ਰੇਟ ਤੁਹਾਨੂੰ ਦੱਸ ਦਿੰਦੇ ਆ।
ਮੈਂ ਬਾਈ ਪਹੁੰਚ ਗਏ ਬਾਈ ਖੇਤਾਂ 'ਚ। ਹੂੰ ਹੈਗੀ ਆ ਬਿਮਾਰੀ ਟਾਮੀ ਟਾਮੀ ਆ ਨਾ,
ਹੂੰ ਹੈਗੀ ਆ ਬਾਈ। ਤਾਂ ਆ ਦੇਖੀ ਦੂਜਾ ਹੁਣ ਆ ਹੋ ਗਿਆ,
ਇੱਕ ਬੂਝਾ ਹੋ ਗਿਆ।
ਇੱਕ ਆ ਹੋ ਗਿਆ, ਆ ਹੋ ਗਿਆ, ਹੈਨਾ?
ਹੂੰ ਵਿੱਚ ਵਿੱਚ ਹੈਗੇ ਆ ਬੂਟੇ, ਖਾਸੇ ਆ,
ਯਾਨੀ ਬਿਸਵੇ ਚ ਐ ਰੱਖ ਵੀ ਪੰਜ ਬਿਸਵੇ ਜਗ੍ਹਾ 'ਚ ਤਿੰਨ ਚਾਰ ਬੂਟੇ ਹੈਗੇ ਆ
ਖਾਸੇ ਬੂਟੇ ਹੈਗੇ। ਉਹ ਉਹਦੇ ਪਿੱਛੇ ਵੀ ਇੱਕ,
ਬਿਸਵਾ ਜਗ੍ਹਾ 'ਚ।
ਇਹ ਫਿਰ ਵੀ ਠੀਕ ਹੈ ਯਾਰ। ਇਹ ਉਹ ਅਠਾਈ ਦਾ ਬੁਰਾ ਹਾਲ ਜ਼ਿਆਦਾ, ਅਠਾਈ ਦਾ ਦੂਰ ਤੇ ਦਿਖਦੀ ਹੈ, ਦੂਰ ਤੇ ਲੱਗਦਾ ਵੀ ਥੋੜੀ ਲੱਗੀ।
ਹੈਂ ਹਾਈ ਹਾਂ, ਦੇਖਦੇ ਆ ਜਾ ਕੇ ਕਿਆ ਕਰੂਗਾ ਜ਼ਿਮੀਂਦਾਰ।
ਹੂੰ ਕਰਨਾ ਕਿਆ, ਬਾਗੇ ਦੁਬਾਰਾ ਲਾਊਗਾ।
ਆ ਕੇ ਵੀ ਹੁਣ ਥੋੜਾ ਅੱਜ ਪੰਜ ਚਾਰ ਦਿਨ ਹੈ। ਆ ਦੇ ਆ ਦੇ ਅੱਗੇ
ਇਹ ਹੈ ਕਿ ਬੈਰਸ ਹੈ ਕਿਆ ਯਾਰ ਇਹ?
ਆ ਦੋ ਬੂਟ ਬੈਰ ਸੇ ਰੱਖ ਹੋਣਾ ਸਾਲਾ ਕੋਈ ਆਪਦੇ ਦੋ ਬੂਟੇ ਇਕੱਠੇ ਆ ਪੱਟ ਕੇ ਥੋੜਾ ਬਾਹਰ ਛੱਡੇ ਇਹਨਾਂ ਨੂੰ।
ਇਹ ਆ ਬੂਟੇ ਬਾਹਰ ਕੱਢਦੇ ਮੈਂ ਕਹਿੰਦਾ। ਇਹ ਇਹ ਹੋਰ ਵੀ ਖਰਾਬ ਕਰੂੰਗੇ ਨਾ ਇਹ।
ਹਾਂ, ਪਰ ਐਂ ਕਿਆ ਕਰੂੰਗਾ ਤੂੰ? ਤੂੰ ਉਹਦੇ ਨਾਲ ਬੂਟਾ ਠੀਕ ਆ, ਉਹ ਬੂਟਾ ਹੈਗਾ ਬਿਮਾਰੀ ਵਾਲਾ, ਉਹਦੇ ਨਾਲ ਬੂਟੇ ਠੀਕ ਖੜੇ ਆ। ਹਾਂ,
ਵਾਇਰਸ ਆ ਗਿਆ, ਵਾਇਰਸ।
ਆ ਆ ਦੋ ਇਕੱਠੇ ਹੋ ਗਏ। ਹੂੰ
ਅਠਾਈ ਦੂਰ ਤੇ ਦੱਸਦੀ ਆ ਵੀ ਹਾਂ ਰੰਗ ਇੱਕ ਕੋਈ ਰੰਗ ਹੋਰ ਆ, ਕੋਈ ਰੰਗ ਹੋਰ ਆ।
ਹੂੰ ਉਹ ਤਾਂ ਉਹਨੂੰ ਜ਼ਿਆਦਾ ਖਾਈ ਨੂੰ, ਖਾਈ ਨੂੰ ਜ਼ਿਆਦਾ ਉਹ ਖਾਈ ਨੂੰ ਤਾਂ ਬਹੁਤ ਹੈ ਕੰਮ ਤੁਹਾਡਾ ਇਹ।
ਹੈ ਅਠਾਈ ਨੂੰ ਸਾਰੀ ਉਹ ਮੈਂ ਕਹਿੰਦਾ ਇਹ ਨਹੀਂ ਬਾਈ ਠੀਕ ਹੈਗੀ, ਜਮੀ ਖਰ ਖਤਮ ਹੈ ਤਾਂ।
ਇਹ ਤਾਂ ਗਈ, ਇਹ ਤਾਂ ਗਈ।
ਹੂੰ ਬਾਉਣੀ ਪੈਣੀ ਇਹ ਤਾਂ,
ਆ ਦੇ ਇਹ ਬਾਈ ਜੀ ਤਾਂ
ਇਹ ਖਤਮ ਆ ਜੀ।
ਆ ਦੇ ਤੱਗੀਆਂ ਦੇ ਤੱਗੜੀਆਂ ਉਹ ਇੱਕਣੀਆਂ ਉਹ ਦੇਖ ਆ ਦੇਖ, ਦਸ ਬੂਟੇ ਇਕੱਠੇ ਹੀ ਹੋ ਰਿਹਾ। ਦਸ ਆ ਹੁਣੇ ਇਕੱਠੇ ਹੀ, ਵੀਹ ਪੱਚੀ ਆ ਇਕੱਠੇ ਹੀ, ਉਹ ਵੀਹ ਪੱਚੀ ਆ ਉਹ ਇਕੱਠੇ ਹੀ, ਡੱਬ ਖੜੱਬੀ ਹੋ ਗਈ।
ਇਹ ਤਾਂ ਗਈ, ਇਹ ਤਾਂ ਨਹੀਂ, ਇਹ ਨਹੀਂ ਚੱਲਣੀ ਹੁਣ ਦਬਾਉਣੀ ਪੈਣੀ ਬਾਈ।
ਹਾਂ ਹੂੰ ਤਾਂ ਹੀ ਉਹ ਕਹਿੰਦਾ ਕਹਿੰਦਾ ਬੀਜ ਦੇਖੋ, ਪਨੀਰ ਦੇਖੋ, ਫਿਰ ਪਾਣੀ ਨਾ ਲਾਵੇ ਇਹਨੂੰ ਹੁਣ, ਇਹਨੂੰ ਜਮਾਂ ਹੀ ਪਾਣੀ ਬੰਦ ਕਰ ਦੇਵੇ ਇਹਦਾ।
ਤਾਂ ਹੀ ਤਾਂ ਛੱਡਿਆ ਵਾ ਲਾਉਣਾ।
ਹਾਂ,
ਉਹ ਉੱਥੇ ਵੀ ਗੇੜਾ ਮਾਰਿਆ ਹੋਇਆ ਜਿਹਾ। ਉਹ ਜ਼ਿਆਦਾ ਬੁਰਾ ਹਾਲ ਆ ਬਾਈ,
ਆਜਾ ਜ਼ਿਆਦਾ ਬੁਰਾ ਹਾਲ ਹੈ।
ਜਦੋਂ ਗਈ ਹੈ ਇਹ ਤਾਂ ਬਾਉਣੀ ਪੈਣੀ ਲੈ।
ਫਿਰ ਅੱਧ ਉੱਡ ਗਿਆ, ਅੱਧ ਗਿਆ ਕਿ ਇਹਦਾ ਖੇਤ ਦਾ ਹੈਨਾ।
ਅੱਧ ਕਿਆ ਵਾ ਖਤਮ ਹੋਣਾ ਹਾਲ,
ਆਹੋ, ਉਹ ਕਹਿੰਦਾ ਵੀ ਅੱਧੇ ਖੜੇ ਉੱਚੇ ਰਹਿ ਗਏ, ਅੱਧ ਨੀਵਾਂ ਹੋ ਗਿਆ।
ਪਤਾ ਨਹੀਂ ਕਿਆ ਚੱਕਰ ਹੈ ਇਹ।
ਚੱਕਰ ਦਾ ਤਾਂ ਵੀ ਪਤਾ ਹੀ ਨਹੀਂ ਲੱਗਦਾ ਸਾਲਾ ਮੱਚਦਾ।
ਹਾਂ ਵੀ ਇੱਕ ਇਹ ਵੀ ਉਹ ਜਿਹੀ ਆ, ਆਪਾਂ ਇੱਧਰ ਨਹੀਂ ਦੇਖਿਆ ਇਹ।
ਇਹ ਥੋੜਾ ਠੀਕ ਲੱਗਦਾ ਮੈਨੂੰ ਹੈ।
ਨਹੀਂ
ਇਹਦੇ ਪਤਾ ਲੱਗਣਾ ਵੀ ਇਹ ਕਿਹੜਾ ਨਹੀਂ ਹੈਗਾ ਇਹ ਵੀ ਭਾਈ ਆ ਦੇ
ਤੈਨੂੰ ਇਹ ਪਾਣੀ ਨਹੀਂ ਲਾਇਆ ਜੀ, ਪਾਣੀ ਮੈਂ ਖੜਾ ਤੈਨੂੰ ਤਾਂ ਲੱਗਦਾ ਆ ਸਾਰਾ ਤਾਂ ਖਰਾਬ ਆ ਵੀ ਖਰਾਬ ਸਾਰਾ। ਇਹ ਝੂੰਡੀਏ ਬਣ ਗਏ,
ਆਹ ਦੇਖੋ ਉਹਦੇ ਕਿੰਨੇ ਆ, ਆਹ ਉਹਦੇ ਕਿੰਨੇ ਬਣ ਗਏ।
ਖਤਮ ਆ ਕਹਾਣੀ ਹੁਣ ਇਹਦੀ। ਬਾਈ ਬਾਈ ਹੋ ਗਈ ਦੁਬਾਰਾ ਇਹਦੀ। ਛੱਬੀ ਹੋ ਠੀਕ ਆ, ਛੱਬੀ ਲਾਉਂਦੇ ਹੁਣ। ਹਾਂ,
ਹਾਂ
ਅਠਾਈ ਠੂ ਚੱਕਿਆ ਕਿ ਨਾਪੋ ਆ ਲੈ।
ਆ ਜਾ ਗਾਹ ਨੂੰ ਹੋਰ ਵਧੀ ਜਾਂਦਾ, ਇੱਧਰ ਨੂੰ ਜ਼ਿਆਦਾ ਹੀ ਹੈ।
ਛੁੱਟੀ ਆ ਬਾਈ ਤਾਂ,
ਆ ਸਾਰੇ ਹੀ ਇੱਥੇ ਲੈ, ਆ ਦੇਖ ਇੱਥੇ ਆ ਸਾਰੇ ਹੀ ਹੈ।
ਛੁੱਟੀ ਆ ਤਾਂ ਤਾਂ ਗਿਆ ਬਾਈ।
ਇਹਦਾ ਪੰਗਾ ਹੋ ਰਿਹਾ ਹੈ ਤੇ ਇਹਦਾ ਹੈ ਬਈ ਇਹਦਾ ਆਪਾਂ ਨੇ ਦੋ ਸਾਲ ਪਹਿਲਾਂ ਬਿਮਾਰੀ ਆਈ ਸੀ ਇਹ, ਮੰਨ ਕੇ ਚੱਲ ਦੋ ਸਾਲ ਠੀਕ ਰਹੀ ਹੈ, ਇਹ ਤੋਂ ਪਹਿਲਾਂ ਆਈ ਸੀ ਯਾਰ।
ਹੂੰ ਹੂੰ ਹਾਂ
ਆਇਓ ਕਹੀ ਗਿਆ ਵੀ ਚੱਲ ਪਿਆ ਚੱਲ ਪਿਆ ਚੱਲ ਪਿਆ, ਇਹ ਸਾਲਾ ਦਾਣਾ ਕਾਲਾ ਹੀ ਨਿਕਲਿਆ ਇਹਨੂੰ ਜਿਹੜਾ ਨਿਕਲਿਆ ਇੱਥੇ ਹੀ ਖੜਾ ਰਹਿਣਾ ਇਹਨੇ, ਇਹਨੇ ਦਾਣਾ ਕਾਲਾ ਹੀ ਨਿਕਲਣਾ, ਉਹ ਵੀ ਕੁਛ ਨਹੀਂ ਪਟਾਸੇ ਬਣਦੀ ਹੈ ਬਸ, ਕੁਛ ਨਹੀਂ ਬੂਚਾ ਖਤਮ ਰੱਖ ਤੂੰ।
ਹਾਂ, ਇਹ ਨਹੀਂ ਚੱਲਦਾ ਮੁੜ ਕੇ, ਖਤਮ ਆ ਤਾਂ ਯਾਰ ਇਹਦਾ।
ਹਾਂ
ਹੁਣ ਇੱਕੋ ਇਲਾਜ ਇਹਦਾ, ਬਾਹਰ ਵਾਲਾ ਹੋਰ ਬੀਜ ਲਾ ਆਪਾਂ ਬੀਜ ਕੋਈ।
ਹੂੰ
ਇਹ ਜੇ ਰੱਖੂੰਗਾ ਫਿਰ ਤਾਂ ਕੰਮ ਖਰਾਬ ਆ।
ਹੂੰ
ਇਹਦਾ ਟਾਈਮ ਬਹੁਤ ਹੋ ਗਿਆ ਲਾਈ ਨੂੰ, ਮਹੀਨੇ ਦੇ ਉੱਪਰ ਹੋ ਗਿਆ।
ਮੈਨੂੰ ਤਾਂ ਹੋ ਗਿਆ
ਹੋ ਗਿਆ ਹਰੇਕ ਪਾਣੀ ਸਾਰਾ ਪੂਰਾ ਇਹਦਾ, ਤਿੰਨ ਤਿੰਨ ਛਿੱਟੇ ਰੇਹ ਲਾ ਗਏ, ਹੱਲਮ ਗੱਲਮ ਜੇ ਜੱਕ ਜੁੱਕ।
ਸਾਰਾ ਹੀ ਪੂਰਾ ਹੋਇਆ ਵਾ ਇਹਦਾ, ਸਾਰਾ ਕੁਝ ਪਿਆ ਹੋਇਆ ਬਾਈ ਇਹਨੇ।
ਚਲੋ
ਇਹਦਾ ਹੁਣ ਸਮਝ ਲੈ ਵਿਹਲੇ ਤੇ ਰੇਰੂ ਪਾ ਕੇ ਥੋੜਾ ਵੱਧਦਾ ਜਾਂਦਾ ਕੰਮ, ਐ ਹਿਸਾਬ ਲਾ ਵੀ ਘਟਦਾ ਨਹੀਂ ਵੱਧਦਾ ਸਾਲਾ ਹੈ।
ਹੁਣ ਦੁਬਾਰਾ ਕੰਮ ਛਿੜਨਾ। ਇਹ ਅੱਜ ਬੀਜ ਦੀ ਫਰਕ ਆ ਰਿਹਾ, ਬੀਜ ਦੀ ਫਰਕ ਆ। ਆ ਅਠਾਈ ਆ, ਦੇਖ ਇਹੀ ਖਰਾਬ ਆ। ਇਹਦੇ ਨਾਲ ਖੜਾ ਸਾਫ ਖੜਾ ਟਾਮਾ ਟਾਮਾ ਡੱਕਾ।
ਹਾਂ ਉਹ ਠੀਕ ਆ ਉੱਪਰ, ਚਲੋ ਮੈਂ ਕੋਈ ਕੋਈ ਡੱਕਾ ਹੋਵੇ, ਮੈਂ ਕੁਛ ਨਹੀਂ ਚੱਲ ਉਹ ਮੈਂ ਟਾਮਾ ਟਾਮਾ ਹੈ
ਆ ਖੇਤ ਮੈਂ ਠੀਕ ਹੈ ਦੂਆ ਪਰਲਾ, ਇਹ ਵੀ ਦੇਖੀ ਮੜ ਜਾ।
ਨਹੀਂ ਉਹ ਮੈਂ ਹੈਗਾ ਕੋਈ ਕੋਈ ਡੱਕਾ ਐਵੇਂ ਵੀ ਹੋਊਗਾ, ਇਹ ਵੀ ਹੋਊਗਾ ਸਾਲਾ ਕੋਈ ਕੋਈ ਡੱਕਾ ਇਹਦੇ ਮੈਂ ਹੈਗਾ ਉਹ ਵੀ ਹੈ।
ਹੂੰ ਇਹ ਤੇ ਹੈ ਹੀ ਚ ਵੀ ਆ ਦੇ ਆ ਦੇ ਹੈਗਾ ਦੇ ਹੋ
ਆਹ ਦੇਖ ਉਹ ਦੇਖ, ਹਾਂ ਆਹ ਦੇਖ ਪੰਜ ਛੇ ਬੂਟੇ ਇਕੱਠੇ ਹੀ ਆ ਹੈਨਾ। ਆਹ ਦੇਖ ਆਹ ਦੇਖ ਆਹ ਦੇਖ, ਹਾਂ
ਉਹਦੇ ਵੀ ਵਿੱਚ, ਉਹਦੇ ਉਹਦੇ ਵਿੱਚ ਉੱਥੇ ਵੀ ਹੈਗਾ। ਮੈਨੂੰ ਇਹ ਚ ਵੀ ਲੱਗਦਾ ਖਾਸਾ ਆ ਦੇਖ ਹੈ ਵੀ ਤੈਨੂੰ ਅੱਖਾਂ ਦੱਸਦੀਆਂ ਹੋ।
ਲੱਗ ਗਈ ਅੱਖਾਂ ਦੱਸਣ, ਲੱਗ ਗਈ ਦੱਸਣ ਦਾ ਜੀ। ਜਿੱਥੇ ਸਮਝ ਨੀਵੀਂ ਤੈਨੂੰ ਦਿਖਣ ਲੱਗ ਗਈ ਵੀ ਉੱਥੇ ਸਮਝ ਲੈ ਬਿਮਾਰੀ ਆ ਇਹ ਹੈਨਾ।
ਹਾਂ, ਉੱਚੇ ਨਹੀਂ ਇਹ ਬੁੱਝੇ, ਇੱਕ ਰੰਗ ਦੱਸਦਾ ਉਹਦੇ, ਰੰਗ ਗੂੜਾ ਹਰਾ ਹਰਾ ਵਿੱਚ ਮਿਕਸ ਹੈ।
ਹੂੰ
ਇਹ ਚ ਵੀ ਚ ਹੈਗਾ।
ਚੱਲ ਹੁਣ ਕਿਆ ਕਰਨਾ ਭਾਈ,
ਇਹ ਆਇਆ ਵੀ ਠੀਕ ਆ ਵੀ ਖੜਾ ਹੱਦ ਇਹਨੂੰ,
ਹੂੰ ਉਹ ਖੜਾ ਕੇ ਫਾਇਦਾ ਨਹੀਂ।
ਉਹ ਤਾਂ ਬਾਉਣਾ ਪੈਣਾ। ਇਹ ਖੜਾ ਕੇ ਜ਼ੋਰ ਮਾਰੇ ਜਾ ਹੱਦ ਠੀਕ ਆ ਹਲੇ, ਫਿਰ ਵੀ ਹੱਦ ਤੱਕ ਠੀਕ ਆ। ਉਹ ਤਾਂ ਬਾਉਣੇ ਪੈਣੇ ਦੋਵੇਂ, ਆਹ ਰਾਹ ਦੋਵੇਂ ਖੇਤ ਬਾਉਣੇ ਪੈਣੇ ਆ।
ਚਾਰ ਵਿਕੇ ਸਮਝ ਤਾਂ ਪਾਉਣੀ ਪੈਣੀ ਹੈ ਹੁਣ, ਹੈਨਾ?
ਹਾਂ ਹੂੰ ਲਾ ਦਈਏ ਫਿਰ ਤਾਂ ਬਾਹੀ ਮਤ ਕਰ ਯਾਰ।
ਫੇਰ ਤਾਂ ਹੁਣੀ ਆ ਦੋ ਚਾਰ ਦਿਨ ਮੈਂ ਟਾਈਮ ਹੋ
ਹੋ ਆ ਫਿਰ ਤਾਂ ਕੋਈ ਟਾਈਮ ਨਹੀਂ।
ਫੇਰ ਤਾਂ ਗਾਂ ਪਨੀਰ ਵੀ ਨਹੀਂ ਮਿਲਣੀ ਆ ਤੇ ਦਸ ਦਿਨ ਨੂੰ
ਛੱਬੀ ਦੇ ਟਾਈਮ ਆ ਹੈਗੇ ਵੀ ਕਿਸੇ ਕੋਲ।
ਵੀ ਤਾਂ ਉੱਥੇ ਮਿਲ ਜਾਂਦਾ ਕੰਗ ਫਾਰਮ ਤੇ ਰੂਸੇ ਤੇ ਬਕਵਾਲ ਪਰ ਵੀ ਹੈਗਾ, ਕਹਿੰਦੇ ਪਨੀਰ ਦਾ ਬੀ ਮਿਲ ਜਾਂਦਾ। ਆਹਾ ਉਹ ਕੰਗ ਫਾਰਮ ਤੇਰਾ ਆਪਦੇ ਕੋਲ ਖਮਾਣੋ ਕੋਲ ਵੀ ਉਹਨਾਂ ਕੋਲ ਵੀ ਹੋਊਗਾ ਹਲੇ।
ਹੂੰ ਹੂੰ ਤਾਂ ਪੁੱਛਦਾ ਡੈਡੀ ਨੂੰ ਫਿਰ ਮੈਂ ਵੀ ਬਾਹ ਪਾਈ ਨੂੰ ਬੀਜ ਲਈ ਛੱਡੀ ਆ ਪਾਣੀ।
ਹੋਰ ਕਿਆ ਇੱਕ ਨਹੀਂ ਹੁੰਦਾ ਹੁਣ ਕੰਮ। ਛੱਬੀ ਲਾ ਦੇ ਹੁਣ ਬਸ, ਛੱਬੀ ਦਾ ਲੋਟ ਹੈ
ਐਦਾਂ ਹੀ ਬਾਦੀ ਪਾਣੀ ਪੂਣੀ ਤੇ ਲੋੜ ਤਾਂ ਨਹੀਂ ਹੋਣਾ, ਸਿੱਧਾ ਹੀ ਬਾਦੀ ਆ।
ਯਾਰ। ਹੁਣ ਤੇ ਟਰੈਕਟਰ ਚੱਲੂਗਾ ਵਿੱਚ ਤਾਂ ਇਹ, ਨਹੀਂ ਤਾਂ ਪਾਣੀ ਛੱਡਣਾ ਹੀ ਪੈਣਾ ਫਿਰ
ਸੋ ਜਾਂ ਬਸ ਸੁਕਾਉਣੀ ਪਾਣੀ ਜਮਾ ਇਹ।
ਹੈ, ਜਾਂ ਫਿਰ ਜਮਾ ਸੁਕਾਉਣੀ ਪੈਣੀ।
ਮੈਂ ਤਾਂ ਕਹਿੰਦਾ ਪਾਣੀ ਛੱਡ ਕੇ ਸਿੱਧੀ ਹੀ ਕੱਦੂ ਕਰਦੇ ਵਿੱਚ।
ਹੋਰ ਹੋਰ ਕਿਆ ਨਹੀਂ ਕੁਛ ਹੋਊ।
ਹੋ ਟਰੈਕਟਰ ਕਿੱਥੇ ਚੱਲੂਗਾ ਇਹ ਜਮਾ, ਇਹਦਾ ਅੱਧ ਕੱਚਾ ਜਾ ਉੱਥੇ ਘੁੰਮੀ ਟਰੈਕਟਰ ਨੇ।
ਉਹ ਵੀ ਤੁਹਾਨੂੰ ਦੱਸਦਾ ਪੈਰ ਕੱਟਦਾ
ਪਾਣੀ ਛੱਡ ਕੇ ਵਿੱਚੇ ਵਿੱਚ ਗੜੋ ਗੜੋ ਦੇਵੇ ਸਾਰਾ ਕੁਝ।
ਹਾਂ, ਤੁਰਨਾ ਹੀ ਨਹੀਂ ਟਰੈਕਟਰ ਨੇ। ਦੇਖ ਲਾ
ਬਿਪਤਾ ਹੀ ਆ ਤਾਂ ਨਹੀਂ ਆ ਯਾਰ।
ਇਹ ਵੀ ਇੱਥੇ ਮਾਰ ਖਾਂਦਾ ਜਾਂ ਖਾਂਦਾ ਹੋ ਮਾਰੇ ਆ।
ਹੋਰ ਕਿਆ ਖਰਚਾ ਕਿੰਨਾ ਹੋਇਆ ਵਾ?
ਉਹ ਵੀ ਤੁਹਾਨੂੰ ਦੱਸਦਾ ਰੇ ਸਾਰਾ ਪੂਰਾ ਵਾਲਾ ਡਾਇਆ ਜਿਹੜਾ ਡਾਇਆ ਲਵਾਈ ਜਿਹੜਾ ਪੈ ਗਈ, ਲਵਾਈ ਵੀ ਜਾਂ ਚਾਰ ਹਜ਼ਾਰ ਪੈ ਗਈ, ਚਾਰ ਹਜ਼ਾਰ ਲਵਾਈ ਪੈ ਗਈ ਸਿੱਧੀ ਉਹ।
ਰੇ ਲਵਾ ਰੇ ਲਾਈ ਲਵਾਈ ਸਭ ਕੁਝ, ਉਹ ਪਨੀਰੀ ਦੇ ਖਰਚਾ। ਹੁਣ ਕੋਈ ਕੰਮ ਨਹੀਂ ਦੇ ਇਹਨੂੰ, ਸਿਰਫ ਪਾਣੀ ਛਾਣੀ ਛੱਡਣਾ ਦਾ ਬਸ,
ਹੋਰ ਹੂੰ
ਉਹਨਾਂ ਕੰਮ ਹੋ ਛੱਡ ਗਿਆ। ਕਿਆ ਕਰੂ ਬੰਦਾ।
ਇੱਕ ਗੱਲ ਹੈ, ਪੰਜ ਦਸ ਦਿਨ ਤੇ ਵੱਧਦਾ ਜਾਂਦਾ ਕੰਮ, ਹੁਣ ਘਟਦਾ ਨਹੀਂ।
ਹੂੰ ਸਭ ਦੇ ਹੀ ਨਾਲੇ ਆ ਬੀਜ ਵੀ ਅਠਾਈ ਇਕੱਤੀ ਇਹੀ ਬੀਜ ਆ, ਬਾਕੀ ਬੀਜ ਠੀਕ ਆ।
ਸਭ ਦੇ ਇੱਕ ਦੇ ਨਹੀਂ ਬਸ।
ਚੁੱਪਾ ਕੇ ਲਾਓ ਛੱਬੀ ਲਾਓ ਛੱਬੀ ਬਾਈ।
ਹਾਂ ਉਹੀ ਲੱਗ ਕੀ ਉਹੀ ਗੱਲ ਝਾੜ ਜ਼ਿਆਦਾ ਦੋ ਕੁਆਂਟਲ ਪਿੱਛੇ ਹੈ ਕਿ ਨਹੀਂ?
ਹਾਂ ਦੋ ਕੁਆਂਟਲ ਵਿੱਚ ਤੀਹ ਕੁਆਂਟਲ ਦੋਗੀ, ਇਹਨੇ ਤਾਂ ਦੋ ਕੁਆਂਟਲ ਦੇਣਾ ਫਿਰ, ਇਹਨੇ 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 ਦੇਣੀ ਦੋ ਆ।
ਤੀਹ ਕੁਆਂਟਲ ਹੋ ਗਿਆ, ਉਹੀ ਗੱਲ ਹੈ। ਵਾਹ
ਇਹਨੂੰ ਵਾਹ ਦੇਣਾ।
ਪਨੀਰੀ ਹੁਣੀ ਮਿਲਣੀ ਚਾਰ ਦਿਨ
ਨਾ ਹੁਣੀ ਨਾ ਇਹ ਤਾਂ ਸ਼ਾਮ ਮਿਲੀ ਜਾਣੀ ਯਾਰ ਮਹੀਨਾ।
ਉਹ ਫੇਰ ਹੁਣ ਚਾਰ ਦਿਨ ਕਿਹਾ ਜੇ ਮਿਲੂਗੀ ਹੁਣ ਤਾਂ ਹੀ ਪਾਉਂਗਾ, ਨਹੀਂ ਫੇਰ ਖੜੀ ਆ।
ਉਹ ਮਿਲ ਜਾਣੀ ਯਾਰ ਪਨੀਰੀ ਦਾ। ਲੈ
ਹੈ।
ਜਿਹੜਾ ਬਾਹਣੀ ਹੈ ਇਹਦਾ ਬਾਹ ਨੂੰ ਜੇ ਦੇਖਣੀ ਹੈ
ਹੂੰ
ਉਹ ਪਨੀਰੀ ਮਿਲੇ ਨਾ ਮਿਲੇ ਤਾਂ ਬਾਉਣੀ ਪੈਣੀ ਆ।
ਤਾਂ ਦੇਖ ਲੈ, ਫੇਰ ਤਾਂ ਬਾਹਣੀ ਪੈਣੀ ਹੈ।
ਪਨੀਰੀ ਚਾਹੇ ਮਿਲੇ ਚਾਹੇ ਨਾ ਮਿਲੇ, ਕੋਈ ਹੋਰ ਫਸਲ ਦੇਖੋ, ਪਰ ਉਹਨਾਂ ਨਹੀਂ ਹੋਣਾ ਹੈਗਾ।
ਹਾਂ ਹੋਰ ਫਸ ਗਏ ਹੁਣ ਸਾਲੇ ਖਰਬੂਜੇ ਲੱਗੂਗੇ ਉੱਥੇ ਤਾਂ ਲੱਗਣਾ ਤਾਂ ਹਲੇ ਸਾਲੇ
ਕਣਕਾਂ ਬੀਜਦੀ ਹੈ।
ਜੋ ਮਰਜ਼ੀ ਬੀਜ ਲੋ,
ਬਾਸਮਤੀ ਲਾਈ ਮਿਲ ਜਾਣੀ ਤੈਨੂੰ ਬਾਸਮਤੀ।
ਮੇਰੀ ਮੇਰੀ ਗੱਲ ਸੁਣ ਲੈ, ਇਹਦਾ ਕੁਛ ਨਹੀਂ ਪਤਾ, ਬਾਸਮਤੀ ਦਾ ਵੀ ਕੁਛ ਨਹੀਂ ਪਤਾ ਇਹ।
ਬਾਸਮਤੀ ਮਿਲ ਜਾਣੀ।
ਅੱਛਾ ਹਾਂ ਹੈ।
ਉਹ ਨਹੀਂ ਤੂੰ ਬਾਸਮਤੀ ਲਾ,
ਮੈਂ ਗਿਣੇ ਆ ਇੱਕ ਤੇ ਚਾਲੀ ਤੇ।
ਹੈਗੇ ਚਾਲੀ ਦਾ ਕੀ ਕਰੂੰਗਾ ਤੂੰ ਹੁਣ?
ਦੱਸ।
ਉਹਨੇ ਤਾਂ ਦੇਖੀ ਤੂੰ ਐ ਲੱਗੀ ਨਾ ਵੀ ਸਾ ਚੱਲ ਪਿਆ ਅਖੀਰ ਸਾਈ ਚੱਲ ਪਿਆ ਚੱਲ ਪਿਆ, ਪਰ ਆਏ ਹੋਈ ਗਿਆ ਥੋੜਾ ਜਿਹਾ
ਹਾਂ, ਚੱਲ ਪਿਆ। ਹਾਂ, ਹੁਣ ਆਇਆ ਮੈਂ ਦੇਖਦਾ ਉਹ ਉੱਥੇ ਜਾ ਕੇ ਫੇਰ ਸੁੱਕ ਜਾਂਦਾ, ਉੱਪਰ ਤਾਂ ਨਵਾਂ ਸਿਰੇ ਫੇਰ ਚੱਲ ਪੈਂਦਾ, ਬਸ ਉੱਥੇ ਹੀ ਖੜਦਾ ਉਹ।
ਬਸ। ਜਾਂ ਉਹਨੇ ਨਿੱਸਰ ਨਾਲ ਪਟਾਸ ਨਿਕਲਣੀ, ਬਸ ਉੱਥੀ ਨਿਕਲਣੀ, ਉਹਨੂੰ ਛਿੱਟਾ ਨਿਕਲਿਆ ਹੋਣਾ, ਪਟਾਸ ਹੀ ਨਿਕਲਣੀ ਉਹਨੂੰ, ਕਾਲਾ ਦਾਣਾ ਹੋ।
ਪਨੀਰੀ ਤੋਂ ਆਓ ਮੈਨੂੰ ਬਾਅਦ ਆ, ਮੈਂ ਸਾਰੇ ਦਿੰਦਾ। ਨਹੀਂ ਤਾਂ ਹੀਲਾ ਕਰੋ, ਅੱਗੇ ਕਰੋ ਹੀਲਾ
ਪਨੀਰੀ ਮਿਲ ਜਾਣੀ
ਪਨੀਰੀ ਆਪਣੇ ਨਹੀਂ ਨਾ ਮਿਲਣੀ ਇੱਧਰ ਬਾਈ, ਆਪਣੇ ਉਰੇ ਨਹੀਂ ਮਿਲਣੀ ਪਨੀਰੀ,
ਪਨੀਰੀ ਦਾ। ਹਾਂ, ਆਪਣੇ ਉਰੇ
ਖਵਾਣੋ ਕੋਲ ਮਿਲ ਜਾਣੀ।
ਖਮਾਣੋ ਤਾਂ ਮਿਲਣੀ, ਖਮਾਣੋ ਖਮਾਣੋ ਹੈਗਾ ਬੰਦਾ
ਖਮਾਣੋ ਮਿਲੂਗੀ ਪਨੀਰੀ, ਕੰਗ ਅਖਬਾਰ ਵਾਲੇ ਉਹਦਾ ਨੰਬਰ ਹੋਣਾ ਅੱਗੇ।
ਹੈਗਾ
ਉਹ ਮੋਰਿੰਡੇ ਕੋਲ ਵੀ ਆ, ਉਹ ਮੋਰਿੰਡੇ ਕੋਲ ਵੀ ਇੱਕ
ਬਸ ਫਿਰ
ਖਮਾਣੋ ਤੇ ਮਿਲਣੀ ਠੀਕ ਹੁੰਦੀ, ਇਹਨੂੰ ਪਨੀਰ ਵਧੀਆ ਹੁੰਦੀ।
ਮੋਰਿੰਡੇ ਦਾ ਉੱਥੇ ਆ ਤੇਰੀ ਗੋਪਾਲਪੁਰ, ਗੋਪਾਲਪੁਰ।
ਕਾਈਨੌਰ ਕੋਲ, ਉੱਥੇ ਵੀ ਆ।
ਹੂੰ, ਉੱਥੇ ਵੀ ਆ ਬੀਜ ਦਾ ਬੰਦਾ।
ਬਾਉਣੀ ਕਿੰਨੀ ਸਾਰੀ ਬਾਉਣੀ ਹੁਣ?
ਉਹ ਫੇਰ ਕਾਹਨੂੰ ਧੜਕੋਂ ਫੜਨਾ ਅੱਗੇ,
ਇਹਨਾਂ ਕੋਲ
ਸਾਰੀ ਵਧੀਆ
ਤਜਰਬਾ ਤਾਂ ਇਹਨੂੰ ਦੂਈ ਹੀ ਹੋ ਜਾਣਾ, ਦੂਈ ਮੈਂ ਕਿਹੜੇ ਨਹੀਂ ਬੁੱਝੇ ਹੈਗੇ। ਇਹ ਕਹਿੰਦਾ ਤਜਰਬਾ ਦੇਖਣਾ, ਦੂਈ ਮੈਂ ਦੇਖ ਲਵੇ ਤਜਰਬਾ ਤਾਂ।
ਆਓ। ਹੂੰ
ਪਨੀਰੀ ਤਾਂ ਮੇਰੇ ਕੋਲੇ ਖੜੀ ਬਹੁਤ ਸੀ ਸਾਲੀ, ਪੰਜ ਕਿੱਲਿਆਂ ਦੀ ਪਨੀਰੀ ਹੋਣੀ ਆ ਜਿਹੜੀ ਮੈਂ ਪਾਈ ਆ।
ਕਿਆ ਪਤਾ ਤਾਂ
ਤੂੰ ਤਾਂ ਆਪਣੇ ਆਪ ਮੈਂ ਵਿਹਲਾ ਹੋ ਗਿਆ ਤਾਂ
ਸਾਰੇ ਵੇਲੇ ਸਾਰਾ ਕੁਝ ਧੋਤਾ।
ਵਿਹਲੇ ਹੀ ਤਾਂ ਮੈਂ ਤਾਂ ਮੈਂ ਤਾਂ ਦਸ ਦਿਨ ਤਾਂ ਹੋ ਗਏ ਮੈਨੂੰ ਆਹੀ ਦੇਖਦੇ ਨੂੰ ਰੋਜ਼ਾਨਾ ਵੀ ਇਹਦੇ ਵਿੱਚ ਕਿਆ ਬਣਦਾ, ਰੋਜ਼ਾਨਾ ਕਿਆ ਬਣਦਾ।
ਭਈਏ ਆਪਣੇ ਹਿਸਾਬ ਕਿਤਾਬ ਕਰਕੇ ਲਾ ਕੇ ਰੇ ਪੂਰਾ ਕਰਤਾ, ਦਵਾਈ ਪੂਰੀ ਕਰਤੀ। ਆਈ ਬਈ ਬਾ ਦਵਾਈ ਪੂਰੀ ਹੋ ਗਈ।
ਹੈਂ, ਟਰੈਕਟਰ ਧੋ ਕੇ ਖੜਾਏ ਹੋਏ ਆ, ਸਭ ਕੁਝ ਧੋ ਕੇ ਖੜਾਇਆ ਹੋਇਆ ਸਾਨੂੰ ਤਾਂ ਉਹ ਲਵੇੜਨਾ ਦੁਬਾਰੇ ਫੇਰ।
ਹੂੰ,
ਜਿਹੜੀ ਬੌਣੀ ਆ, ਜਿਹੜੀ ਪਾਲੀ ਹੋਈ ਮਹੀਨੇ ਦੀ, ਉਹ ਉਹ ਕਿੱਕਣਾ ਬੌਣੀ ਐ ਵੀ ਦੱਸੋ।
ਨਹੀਂ ਸਾਲਾ ਜ਼ਿਮੀਂਦਾਰ ਦਾ ਸਾਲਾ ਧੋਖਾ ਹੀ ਹੁੰਦਾ ਬਾਈ, ਜ਼ਿਮੀਂਦਾਰ ਦਾ ਰਗੜਾ ਜਾਂਦਾ ਹੈ।
ਕਿਆ ਕਰੀਏ ਸਾਲਾ, ਜ਼ਿਮੀਂਦਾਰ ਨੂੰ ਟੇਕ ਨਹੀਂ ਹੈ।
ਮਸੀ ਭੁੱਲੇ ਤੇ ਉਹ ਜਿਹੜਾ ਪ- ਪਹਿਲਾ ਕੰਮ ਹੋਇਆ ਤਾਂ ਹੁਣ ਫੇਰ ਯਾਦ ਕਰਾਤਾ ਵੀ ਫੇਰ ਆ ਗਈ ਬਿਮਾਰੀ।
ਐਂ ਤਾਂ ਪੰਜਾਬ ਹੈਗੀ ਤੈਂ ਜਦ ਤੇਰੇ ਉੱਥੇ ਪਾਣੀ ਡੁੱਬੀ ਤੀ ਤਾਂ ਅਠਾਈ ਤਰੀਕ ਨੂੰ ਲਾਈ ਤੀ,
ਤੁਹਾਨੂੰ ਮੈਂ ਦੱਸਦਾ, ਬਥੇਰਾ ਝਾੜ ਦਿੱਤਾ ਬਾਈ ਉਹਨੇ, ਉਹਨੇ ਝਾੜ ਬਥੇਰਾ ਦਿੱਤਾ ਤਾ।
ਛੱਬੀ ਸਤਾਈ ਅਠਾਈ ਨੂੰ ਤਿੰਨ ਤਿੰਨ ਦਿਨ ਤੇਰੇ ਉੱਤੇ
ਜਿਹੜੀ ਛੱਬੀ ਹੈ ਉਹ ਲੇਟ ਵੈਰਾਈਟੀ ਹੈ ਇਹ, ਜਿਹੜੀ ਛੱਬੀ ਹੈ ਲੇਟ ਹੈ,
ਜਾਣੀ। ਹਾਂ, ਛੱਬੀ
ਉਹ ਹਲੇ ਤਰ ਟਾਈਮ ਹੈਗਾ ਵਾ।
ਹੁਣ ਤਾਂ ਟਾਈਮ ਪਿਆ, ਹਾਲ ਤਾਂ ਬਹੁਤ ਟਾਈਮ ਪਿਆ, ਛੱਬੀ ਦਾ ਟਾਈਮ ਹੈਗਾ ਹਲੇ
ਟਾਈਮ ਹੈਗਾ ਜਾਣੀ ਇਹਦਾ
ਨੱਬ-
ਯਾਰ,
ਪਨੀਰੀ ਪਰ ਗੱਲ ਆ ਨਾ ਡਿਪੈਂਡ।
ਤਿੰਨ ਮਹੀਨੇ ਲੰਦੀ ਆ, ਨੱਬੇ ਦਿਨ ਲੰਦੀ ਆ।
ਉਹ ਤੇ ਲੇਟ, ਉਹ ਤੇ ਲੇਟ ਤਾਂ ਅਸੀਂ ਝੱਲੀਆਂ ਲਾਈ ਤੀ।
ਨੱਬੇ ਛੋੜਨਾ ਇਹਨੇ। ਉਹ ਜੁਲਾਈ ਚੱਲਦਾ ਹਲੇ ਟਾਈਮ ਹੈਗਾ, ਜੁਲਾਈ ਦੇ ਐਂਡ ਤੱਕ ਯਾਰ, ਜਾਂ ਮਰਜੀ ਲਾਓ ਜੁਲਾਈ ਦੇ ਐਂਡ ਤੱਕ।
ਹਾਂ, ਅਠਾਈ ਨੂੰ ਤਾਂ ਲਾਈ ਚੱਲਿਆ ਤਾਂ ਅਠਾਈ ਨੂੰ ਨਵੇੜਿਆ, ਮੇਰੇ ਯਾਦ ਹੈ ਅਠਾਈ ਨੂੰ ਨਵੇੜਿਆ ਤਾਂ ਛੱਬੀ ਸਤਾਈ ਅਠਾਈ
ਹਾਂ,
ਜੁਲਾਈ ਦੇਖ ਲੈ, ਅਗਸਤ, ਸਤੰਬਰ, ਅਕਤੂਬਰ।
ਤਿੰਨ ਦਿਨ ਚ ਤੇਰੇ ਲੱਗੀ ਸੀ ਜੀਰੀ।
ਹਾਂ ਬਸ ਤਿੰਨ ਮਹੀਨੇ ਲੈਣੇ ਆ,
ਅੱਜ ਸੋ ਅੱਜ ਸੋਲਾਂ ਹੀ ਹੋਈ ਹੈ ਜਾਂ
ਅਕਤੂਬਰ ਦੇ ਪੱ- ਜੇ ਪੱਚੀ ਨੂੰ ਆ ਪੱਚੀ ਨੂੰ ਲਾਉਂਗਾ, ਅਕਤੂਬਰ ਪੱਚੀ
ਅਠਾਈ ਨੂੰ ਨਵੇੜਤਾ ਤਾਂ ਤੈਂ।
ਅਠਾਈ ਨੂੰ
ਨੂੰ
ਅਕਤੂਬਰ ਪੱਚੀ ਤੋਂ।
ਨਿਬੇੜਤਾ ਤਾਂ ਮੈਂ,
ਵੱਢ ਹੋ ਜੂ।
ਹਾਂ
ਹਾਂ
ਅੱਜ ਸੋਲਾਂ ਹੀ ਹੋਈ ਹੈ ਜਾਂ
ਜੇ ਵੀਹ ਨੂੰ ਲਾਉਂਗਾ, ਵੀਹ ਤੱਕ ਵੱਢ ਹੋਣੀ,
ਹਾਂ, ਅੱਜ ਤਾਂ ਪਏ
ਵੀਹ ਤੱਕ ਵੱਢ ਹੋਣਾ ਆਰਾਮ ਨਾਲ
ਵੀਹ ਅਕਤੂਬਰ ਤੱਕ।
ਅੱਜ ਤਾਂ ਸੋਲਾਂ ਹੋਈ ਆ ਜੀ, ਦਸ ਦਿਨ ਪਏ
ਵੱਢ ਹੋਣੀ।
ਹਾਂ,
ਆ।
ਦਸ ਦਿਨ ਪਏ ਜਾਂ ਫੇਰ
ਹਾਂ, ਦਸ ਦਿਨ ਤਾਂ ਇੰਨਾ ਬੂਝਾ ਕਰਿਆ ਹੋਣਾ।
ਹੋਰ
ਅਕਤੂਬਰ ਚ ਐਂਡ ਚ ਵੱਢ ਹੋ ਜੂਗੀ ਜੇ ਹੁਣ ਲਾਉਂਗੇ।
ਨਾ ਨਾ ਛੱਬੀ ਨੂੰ ਤਾਂ ਗਾਲੇ ਪੱਕ ਜਾਂਦੀ ਬਾਈ,
ਆਹੋ,
ਛੱਬੀ ਨੇ ਗਾਲੇ ਹੋਣਾ ਜਿਹੜੀ ਨਾ ਖੜੀ ਆ।
ਕਿਉਂਕਿ ਇਹ ਦੂਈ ਦੇ ਨਾਲੇ ਪੱਕ ਜਾਣੀ, ਇਹਦਾ ਟਾਈਮ ਘੱਟ ਲੈਂਦੀ ਆ ਇਹ।
ਮੈਂ ਉਹੀ ਕਹਿਣਾ, ਇਹ ਤਾਂ ਨੱਬੇ ਕੁ ਦਿਨ ਲੈਂਦੀ ਹੈ,
ਨੱਬੇ ਦਿਨ ਕਹਿੰਦੇ ਪਹਿਲੀ ਹੁੰਦੀ ਆ ਰੇਹ ਤਿਆਰ ਛੇਤੀ ਹੋ ਜਾਂਦੀ ਆ।
ਤਾਂ ਚੀਜ਼ ਵਧੀਆ ਏ।
ਕਰੀ ਫਿਰ ਕੰਗਾਂ ਨੂੰ ਫੋਨ ਵੀ ਦੋ ਪਨੀਰੀ ਦੀ ਭਾਈ
ਸੋਨੀ ਦੀ ਬਾਅਦ ਤੀ ਪਰਸੋਂ ਪਨੀਰੀ ਸੋਨੀ ਕੋਲ ਵੀ ਖੜੀ ਤੀ ਖਾਸੀ।
ਆਹੋ,
ਇੱਕ ਕਿੱਲੇ ਦੀ ਪਨੀਰੀ ਲਿਆਉਣਾ, ਕਿੰਨੇ ਲੈ ਲਾਉਣੀ?
ਸੋਨੀ ਕੋਲ
ਕਿੱਲੇ ਲਈਏ, ਕਿੱਲੇ ਪਨੀਰੀ ਲਈਏ।
ਕਿੱਲੇ ਦੀ ਕਿੱਲੇ ਦੀ ਕਿੱਲੇ ਦੀ
ਦੇਖ ਲੈ, ਲਿਆ ਜੀ ਤੇ ਲਿਆਉਣੀ ਪਨੀਰੀ ਮੋ ਦੇਖ ਲੈ।
ਖਮਾਣੋ ਤੇ ਮਿਲਣੀ ਆ, ਖਮਾਣੋ ਤੇ
ਹੈਂ, ਮਾਣੋ ਤੇ ਲਿਆਉਂਦੇ ਆ।
ਆ ਪੱਲੀ ਰੱਖ ਕੇ ਗੱਡੀ ਮੈਂ ਰੱਖ ਲਿਆਉਣੀ ਕਿਤੇ ਲੱਗਣਾ ਤੋਂ।
ਉਹ ਪਹਿਲਾਂ ਬਾਅਦ ਉਹਨੂੰ
ਹੋਰ ਕਿਆ
ਪਹਿਲਾਂ ਬਾ ਬਾਹ ਦੋ ਬਾਹ ਕੇ ਫੇਰ ਲਿਆਉਂਗੇ।
ਬਾਉਣਾ ਕਿ ਤੂੰ ਲਿਆ ਇੱਥੇ ਬਾਉਣਾ ਵੀ ਕੋਈ ਟਾਈਮ ਲੱਗਣਾ।
ਲੇਬਰ ਲੇਬਰ ਵੀ ਦੇਖ ਲਓ,
ਉਹ ਪੀਲੀ ਕਰਨੀ ਸਾਲੀ ਉਹ।
ਲੇਬਰ ਵੀ ਦੇਖ ਲਓ,
ਉਹ ਲਿਆ ਕੇ ਪਾਣੀ 'ਚ ਰੱਖਦਾ ਪਨੀਰੀ ਨੂੰ ਤਾਂ।
ਉਹ ਨਹੀਂ ਸੁੱਕ ਜਾਂਦੀ ਆ ਯਾਰ।
ਉਹਨੂੰ
ਯਾਰ ਫੋਨ ਕਰ ਗੱਗੇ
ਦੇਖ ਤਾਂ ਸਹੀ,
ਮੈਂ ਫੋਨ ਕਰ ਲੈਂਦਾ ਉਹਨੂੰ, ਉਹਨਾਂ ਗੱਲ ਕਰਦਾ ਵੀ ਭਾਈ ਰੱਖ ਲੈ।
ਫੋਨ ਕਰ, ਪਰਸੋਂ ਸਾਈ ਆਉਂਗੇ ਅਸੀਂ ਲੈਣੇ ਯਾਰ।
ਪਾਣੀ 'ਚ ਰੱਖ ਲੈ, ਇੱਕ ਦੂਏ ਦਿਨ ਲਾ ਦੇ, ਇੱਕ ਦਿਹਾੜੀ ਪਾਣੀ 'ਚ ਰੱਖ, ਦੂਏ ਦਿਨ ਲਾ ਦੇ।
ਬੰਦੇ ਹੈਗੇ ਲਾਉਣੇ ਵਾਲੇ?
ਬੰਦੇ ਤਾਂ ਮਿਲ ਜੂ ਤੇਰੇ ਮੋਟਰ ਹੈ ਨਹੀਂ ਚਲੇ ਗਏ।
ਨਹੀਂ।
ਉਹ ਆ ਗਏ ਤੇਰੇ ਆੜੀ ਉਹ ਗੰਨੇ ਵਾਲੇ,
ਰਮੇਸ਼ ਰਾਈ, ਰਮੇਸ਼ ਰਾਮ ਤਾਂ ਦੇਤੇ ਪੈਸੇ।
ਗੰਨੇ ਵਾਲੇ ਤਾਂ ਆ ਗਏ, ਉਹਨਾਂ ਨੇ ਕਿੱਥੇ ਲਾਉਣ ਤਾਂ ਗੰਨਾ ਬੰਦੇ ਆ ਉਹ ਤਾਂ।
ਉਹ ਲਾਉਂਗੇ, ਉਹ ਲਾਉਣੇ ਉਹਨੂੰ
ਹਰੋ ਰਮੇਸ਼ ਰਾਮ ਦੇਤੇ ਪੈਸੇ ਤਾਂ ਗਏ ਉਹ
ਹਾਂ ਜਾਣਾ ਕਿੱਥੇ ਜੇ ਪੈਸੇ ਸਭ ਨੇ ਥੋੜ੍ਹਾ ਦਿੱਤੇ ਆ, ਇੱਥੇ ਹੀ ਆ ਜਾਂ।
ਵਿਆਹ ਉਰੀਆਂ ਫਿਰ ਲਾ ਦੇਣੀ ਉਹਨਾਂ ਨੇ
ਉਰੀ ਹੁਣ ਕਰ ਲਓ ਗੱਲ, ਫਿਰ ਲਿਆਉਂਦੇ ਆ,
ਆਹੋ
ਰਮੇਸ਼ ਰਾਮ।
ਕਰ ਲੈਂਦੇ ਫੋਨ। ਕੰਗ ਫਾਰਮ ਕਮਾਉਣ ਵਾਲੇ ਨੂੰ ਕਰ ਲੈਂਦੇ ਫੋਨ।
ਹੋਰ ਕੀ
ਉਹਨਾਂ ਦਾ ਮੈਂ ਹੁਣ ਫੋਨ ਕਰ ਦਿੰਦਾ ਘਰ ਜਾ ਕੇ।
ਜਵੀ ਲੱਗਣਗੇ ਉਦੋਂ ਦੇ, ਜਵੀ ਦਾ ਅੱਜ ਟਾਈਮ ਆਇਆ
ਜਵੀ ਸਾਲੀ ਹੁੰਦੀ ਸੀ।
ਹੈ। ਧਾਨਾਂ ਨੂੰ ਬਿਮਾਰੀ ਪੈ ਗਈ, ਫੱਦੂਆ ਵਾਲੀ ਫਸਲ ਦੀ ਤਿਆਰੀ ਕਰਦੇ ਫਿਰਦੇ ਆ। ਹੋ
ਇਹਨੂੰ ਕਰ ਮੜ ਜਾ ਲਾਗ ਕਵੀਆਂ ਜੀਆਂ ਖੜਾਈ ਅੰਦਰ ਕਰੀਏ
ਹੋ ਗੁੰਜੇ ਲੱਗਣੀ ਆ, ਹੋ ਗੁੰਜੇ ਲੱਗਣੇ ਆ ਉੱਥੇ, ਹੋ ਉੱਥੇ ਲੱਗਣੇ ਆ।
ਹੈ
ਕਿਹੜੀਆਂ ਤਵੀਆਂ ਉਹ ਉਹ ਵਾਲੀਆਂ?
ਨਾ ਨਾ ਆ ਨਵੀਆਂ ਆ ਗੁੰਜੇ ਲਾ ਦੀ ਹੁਣ।
ਨਵੀਆਂ। ਉਹ ਉੱਥੇ ਤਾਂ ਤਰਪਾਲ ਪਾ ਲਈ
ਆਹ ਸਮਾਨ ਤਾਂ ਸਵੇਰੋਂ ਖੜਾਤਾ ਸੀ ਇੱਧਰ।
ਮੈਂ ਕਿਹਾ ਤਵੀਆਂ ਲੋੜ ਪੈਣੀ ਆ।
ਕਿਹੜੀ ਦੀ? ਆਹ ਤਾਂ ਖੜੀਆਂ ਹਲੇ,
ਆ ਖੜੀਆਂ।
ਉਹ ਤਾਂ ਖੜੀਆਂ ਬਾਹਰੇ, ਉਹ ਬੜੀਆਂ ਖੜਾਉਣੀਆਂ।
ਤਿੰਨ ਤਿੰਨ ਦਿਨ ਤੱਕ ਬਾਹੂੰਗਾ ਪਾਣੀ ਸੁਕਾ ਕੇ।
ਮੇਰੀ ਗੱਲ ਸੁਣ ਲਾ, ਜਿਹਦਾ ਪੈ ਗਿਆ ਮੀਂਹ ਫਿਰ ਜਦੇ ਥਲਦੇ ਕੱਦੂ ਭਰਦੇ ਬਾ ਜਦੇ।
ਉਹ ਫਿਰ ਤਾਂ ਥੱਲਣੀ ਫਿਰ ਥੱਲਣੀ ਪੈਣਾ।
ਹਾਂ ਉਹਦੇ ਬਾਅਦ ਫਿਰ ਵਿੱਚ ਆਇਆ ਫਿਰ ਅੱਧੀ ਗੱਲ ਜਾਣੀ ਉਹ, ਠੀਕ ਹੈ ਨਾ?
ਤਾਂ ਪਨੀਰੀ ਦੇ ਵਿੱਚ ਚੱਕਰ, ਪਨੀਰ ਹੁਣ ਤਿੰਨ ਦਿਨ ਚਾਰ ਦਿਨ ਬਾਅਦ ਮਿਲਣੀ ਆਪਾਂ ਨੂੰ।
ਆਹੋ ਫਿਰ ਉਹੀ ਗੱਲ ਹੈ ਨਾ,
ਪਾਣੀ ਦਾ ਕਰਤਾ ਬੰਦ।
ਔਖਾ ਕੰਮ ਕਰਤਾ ਥੋੜਾ ਬਹੁਤ ਹੋ ਗਿਆ।
ਜੇ ਨਾ ਮੀਂਹ ਪਿਆ ਫਿਰ ਤਵੀਆਂ ਨਾਲ ਬਾਹ ਕੇ ਫਿਰ ਲੋਟ ਆ ਜਾਣਾ ਉਹਨੂੰ।
ਉਹ ਮੀਂਹ ਨਹੀਂ ਪੈਣਾ, ਮੀਂਹ ਤਾਂ ਮਾਂ ਮੋਟੀ ਪੈਣਾ ਜਿਹੜਾ ਅੱਜ ਪਿਆ, ਉਹਦਾ ਕੋਈ ਮੀਂਹ ਪਿਆ ਨਾ ਪਿਆ ਇੱਕ ਬਰਾਬਰ ਉਹਦਾ।
ਆਹੋ
ਮੀਂਹ ਨਹੀਂ ਪੈਂਦਾ ਹੁਣ, ਹੁਣ
ਨਾ ਹੋਏ ਨਾਲ ਦਾ,
ਹਾਂ,
ਨਹੀਂ ਪੈਂਦਾ।
ਉਹ ਨਾ ਹੋਏ ਨਾਲ ਦਾ ਯਾਰ।
ਜੇ ਪੈ ਗਿਆ ਤਾਂ ਆਪਣਾ ਦੂਆ ਕੰਮ ਫਿਰ ਰੂਟਾ ਬੀਟਰ ਚੱਲੂਗਾ ਥੱਪ ਥੱਪ, ਠੀਕ ਨੀ?
ਇਹ ਸਭ ਦਾ ਹੀ ਹੋ ਗਿਆ ਕੰਮ ਥੋੜਾ ਇਹ।
ਹਾਂ
ਇਹ ਦੂਈਆਂ ਤਾਂ ਤਵੀਆਂ ਚ ਉਹ ਵਾਲੀਆਂ ਹੁੰਦੀਆਂ ਦੂਈਆਂ।
ਕਿਹੜੀਆਂ ਪਲਾਉ ਲਿਫਟ ਵਾਲੀਆਂ?
ਹਾਂ ਹਾਂ,
ਲਿਫਟ ਵਾਲੀਆਂ ਚੱਲੀ ਹੋਈਆਂ।
ਉਹ ਵੀ ਕੰਮ ਲੋਟ ਆ।
ਹਾਂ ਕੰਮੇ ਨਾਲੀਆਂ ਪਾਲੀ ਕੰਮੇ ਨਾਲ ਕੋਲ ਡੇਰੀ ਬਣਾ ਕੋਲ।
ਹੈਗੀ ਇਲੈਕਟ੍ਰਿਕ ਉਹ। ਮੈਂ ਕਿਹਾ ਉਹ ਹਾਂ ਵਧੀਆ ਸੌਦਾ ਕਿ ਨਹੀਂ ਅੱਜ ਉਹ ਵੀ ਇਹਨਾਂ ਵਾਂਗੂ ਹੁੱਕਾ ਦੀ ਲੋਟ।
ਉਹ ਲਿਫਟ ਵਾਲੀਆਂ ਠੀਕ ਆ। ਹਾਂ ਹਾਂ
ਜੇ ਮੀਂਹ ਪੈ ਗਿਆ ਫਿਰ ਉਹ ਚੱਲੂਗੀਆਂ।
ਹਾਂ ਨਾ ਮੀਂਹ ਆਏ ਫਿਰ ਦੁਨੀਆ ਕੱਦੂ ਵਾਲੀਆਂ ਹੁੰਦੀਆਂ ਉਹ, ਉਹ ਨਹੀਂ ਚੱਲਣੀਆਂ ਪਾਣੀ 'ਚ।
ਆਹੋ ਉਹੀ ਕਿਹਾ, ਉਹੀ ਕਹਿਣਾ ਮੈਂ ਤੈਨੂੰ, ਲਿਫਟ ਹੁੰਦੀ ਦੂਈਆਂ
ਇਹ ਤਾਂ ਰੂਟਾ ਵੀ ਚੱਲਣਾ ਆ ਸਿੱਧਾ ਹੀ ਜੇ ਮੀਂਹ ਪੈ ਗਿਆ।
ਯਾਰ।
ਜੇ ਨਾ ਮੀਂਹ ਪਿਆ ਤਾਂ ਫਿਰ ਦਵੀਆਂ ਇਹਨਾਂ ਦੇ ਬਾਅਦ ਹੀ ਫਿਰ ਇਹ।
ਯਾਰ ਲੋੜੇ ਨਹੀਂ, ਗਿੱਲਾ ਖੇਤ ਪੈਰ ਕੱਢਦਾ ਹੈ।
ਹਾਂ
ਪੈਰ ਦਾ ਕੱਟ ਗੱਟ
ਕਿੰਨਾ ਕਾ
ਡਰਦਾ ਹੈ।
ਦਾ ਖਾਸਾ ਗਿੱਲਾ ਖੇਤ ਆ। ਪਾਣੀ ਕਿਤੇ ਇੰਨੇ ਦੇਰ ਪਾਣੀ ਸੁੱਕ ਜੂਗਾ, ਛੇਤੀ ਟਾਈਮ ਲੱਗੂਗਾ।
ਉਹਨੂੰ ਆਇਓ ਬਾਦੇ, ਉਹਨੂੰ ਆਇਓ ਗਿੱਲੇ ਨੂੰ ਆਇਓ ਰੂਟਾ ਵੀ ਹੁਣ ਬਾਦੇ ਸੁੱਕੇ ਜਾ, ਪਾਣੀ ਨਾ ਛੱਡ ਕੇ ਬਾਈ ਦੋ ਦਿਨ ਨੂੰ ਐਨ ਹਵਾ ਲੱਗ ਜਾਣੀ ਉਹਨੂੰ।
ਰੂਟਾ ਬੀਟਰ ਟਰੈਕਟਰ ਚੱਲਣੇ ਉਹਦੇ ਤੋਂ
ਉਹ ਸਾਰਾ ਕੁਝ ਚੱਲਦਾ ਯਾਰ।
ਉਹ ਨਹੀਂ।
ਫੋਰ ਬਾਈ ਫੋਰ ਵਾਲੇ ਤੇ ਪਵਾ ਦੇ, ਜੱਗੇ ਤੇ ਕਰਵਾ ਦੇ।
ਨਹੀਂ, ਕਿਆ ਲੋੜ ਆ ਯਾਰ, ਚੱਲੂਗਾ।
ਯਾਰ ਐਡਾ ਟਾਈਮ ਹੈਗਾ ਨੇ ਆਪਾਂ ਨਹੀਂ ਯਾਰ, ਫੋਨ ਤਾਂ ਕਰਿਓ, ਕਹਿੰਦਾ ਬਾਈ ਤਿੰਨ ਦਿਨ ਲੱਗਣੇ ਹਲੇ, ਤਿੰਨ ਦਿਨ ਦੇਖ ਲਓ, ਨਹੀਂ ਹੋਇਆ ਫਿਰ ਤਾਂ ਉਹ ਕਰਨੀ ਪੈਣਾ।
ਆਹੋ,
ਜੇ ਆਪਣੀ ਦੇ ਫਿਰ ਤਾਂ ਕੋਈ ਨਾ ਕੋਈ ਬਾਹਰ ਨਹੀਂ ਪੈਣਾ, ਫਿਰ ਜਦ ਹੋਰ ਬਾੜੇ ਮਰਜ਼ੀ ਬਾੜ ਲਾ।
ਇਹਨੂੰ ਸੁੱਕ ਧੁੱਪ ਲਾਉਣੀ ਪਊਗੀ ਜਦ ਇਹਨੂੰ ਹਸਵੀਰ ਹਨਾ।
ਲਵਾਉਣੀਆਂ ਪੈਣੀਆਂ ਇਹਨੂੰ, ਲਾ ਕਰ ਉਰੇ ਤੇ
ਇੱਕ ਵਾਰੀ ਧੁੱਪ ਲਵਾ ਕੇ ਥੈਲੇ ਸੁੱਕੇ ਰੱਖ ਦਿੰਦੇ ਜਿੰਨੇ ਭਰੇ।
ਆ ਇਹਨੂੰ ਅੰਦਰ ਕਰ ਦਈਏ ਦੂਏ ਨੂੰ ਤਵੀਆਂ ਨੂੰ। ਇਹਨੂੰ ਖੋਲ, ਟਰੈਕਟਰ ਲਿਆਵਾਂ ਦੂਆ,
ਤੂੰ ਲੱਗਦੀ ਆ ਸੁੱਕੀ ਹੋ ਯਾਰ, ਸੁੱਕੀ ਲੱਗਦੀ ਆ ਹੁਣ ਤਾਂ ਲੈ।
ਲਵਾ ਦੂੰਗੇ ਧੁੱਪੇ ਯਾਰ, ਫਾਇਦਾ ਹੀ ਹੈ। ਕਿਤੇ ਸਾਲਾ ਖਰਚਾ ਕਰਿਆ ਹੋਇਆ ਜੰਮੀ ਨਾ ਬਾਅਦ ਮਾ ਕੰਮ ਹੋ ਜਵੇ, ਧੁੱਪ ਲਾਉਣੀ ਜ਼ਰੂਰੀ ਆ।
ਸੁਸਰੀ ਦਾ ਦਾਣਾ ਫਿਰ ਤਾਂ ਧੁੱਪ ਲਵਾ ਦੂੰਗੇ। ਗੱਲ ਤਾਂ ਠੀਕ, ਲਵਾ ਦੂੰਗੇ, ਲਵਾ ਦੂੰਗੇ ਧੁੱਪ।
ਆ ਕਾਰ ਕੂਲਰ ਤੇ ਮੈਂ ਟਰੈਕਟਰ ਲਿਆਉਂਦਾ ਕੱਢ ਕੇ, ਨਹੀਂ ਛੱਡਿਆ ਆਉਂਦਾ ਘਰਾਂ।